ਇਹਨਾਂ ਤੋਂ ਪਹਿਲਾਂ ਕੰਵਰ ਸੰਧੂ ਸੀਗੇ, ਉਹ ਨਹੀਂ ਸਾਨੂੰ 5 ਸਾਲ 'ਚ ਦੇਖਣ ਨੂੰ ਮਿਲੇ। ਹੁਣ ਬੀਬਾ ਅਨਮੋਲ ਗਗਨ ਮਾਨ ਜੀ ਆ ਗਏ ਸੀ, ਇਹ ਨਹੀਂ ਦੇਖਣ ਨੂੰ ਮਿਲੇ। ਇਹ ਜ਼ਿੰਮੇਵਾਰੀਆਂ ਤੋਂ ਭੱਜਣ ਲੱਗ ਗਏ। 10-15 ਦਿਨ ਪਹਿਲਾਂ ਹੀ ਇੰਟਰਵਿਊ 'ਚ ਕਹਿੰਦੇ ਸੀਗੇ, ਤੁਸੀਂ ਤਾਂ ਜੀ ਗਲ ਪੈਂਦੇ ਹੋ, ਅਸੀਂ ਹੁਣ ਸਾਰੇ ਕੰਮ ਕਰ ਦਾਂਗੇ, ਇਸ ਖਰੜ ਦੀ ਕਮੇਟੀ ਸਾਡੇ ਅੰਡਰ ਆ ਗਈ ਹੈ। ਹੁਣ ਕਿੱਥੇ ਗਿਆ?
ਵੱਡੇ ਵੱਡੇ ਵਾਅਦੇ ਕੀਤੇ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਹੋਇਆ ਕੁਛ ਨਹੀਂ ਉਹਨਾਂ ਤੋਂ, ਤੇ ਹੁਣ ਭੱਜਣਾ ਹੀ ਹੈ। ਇਹ ਸਾਰੇ ਭੱਜਣਗੇ, ਇਹਨਾਂ ਦੇ ਕਰਪਟ ਲੀਡਰ ਸਾਰੇ ਭੱਜਣੇ ਨੇ, ਬਹੁਤ ਜ਼ਿਆਦਾ ਨੇ, ਇਹ ਇਕੱਲੇ ਅਨਮੋਲ ਗਗਨ ਮਾਨ ਨਹੀਂ ਹੈ, ਕਾਫੀ ਹੈ।
ਅਸੀਂ ਆਮ ਆਦਮੀ ਪਾਰਟੀ ਨੂੰ ਨਹੀਂ ਵੋਟ ਪਾਵਾਂਗੇ, ਅਸੀਂ ਇੱਕ ਨਵੀਂ ਪਾਰਟੀ ਚੁਣਾਂਗੇ ਕਿ ਕਿਹੜੀ ਪਾਰਟੀ ਆਊਗੀ, ਅਸੀਂ ਉਸ ਪਾਰਟੀ ਨੂੰ ਵੋਟ ਪਾਵਾਂਗੇ, ਕਿਉਂਕਿ ਹੁਣ ਆਮ ਆਦਮੀ ਪਾਰਟੀ ਨੇ ਜੋ ਕਰਕੇ ਦਿਖਾਇਆ ਸਾਡੇ ਲਈ, ਉਹ ਨਕਾਰਾ ਸਾਬਤ ਹੋਇਆ।
ਮਨ ਅੱਕ ਗਿਆ ਆਮ ਆਦਮੀ ਪਾਰਟੀ ਤੋਂ ਜੀ?
ਬਿਲਕੁਲ ਜੀ, ਬਿਲਕੁਲ, ਪੂਰਾ ਪੂਰਾ ਮਨ ਅੱਕ ਗਿਆ।
ਅਸਤੀਫੇ ਬਾਰੇ ਖਰੜ ਹਲਕੇ ਦੇ ਲੋਕ ਕੀ ਸੋਚਦੇ ਆ ਜੀ?
ਅਸਤੀਫਾ ਮੈਨੂੰ ਲੱਗਦਾ ਇਸੇ ਲਈ ਦਿੱਤਾ ਕਿ ਉਹਨਾਂ ਦਾ ਹੱਥ ਖੜੇ ਹੋ ਗਏ ਜੀ ਕਿ ਕੰਮ ਹੋ ਨਹੀਂ ਪਾ ਰਿਹਾ।
ਹੁਣ ਜਾ ਕੇ ਹਰ ਕੋਈ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰੇਕ ਬੰਦਾ ਇਹੀ ਗੱਲ ਪੁੱਛਦਾ ਵੀ ਮੈਡਮ ਜੀ ਤੁਸੀਂ ਕੀਤਾ ਕੀ ਹੈ? ਹੁਣ ਉਹ ਦੱਸਣ ਨੂੰ ਕੁਝ ਹੈ ਨਹੀਂ, ਕੀਤਾ ਕੁਝ ਨਹੀਂ ਉਹਨਾਂ ਨੇ ਜੀ, ਆਪਣੇ ਰਿਸ਼ਤੇਦਾਰ ਸੈੱਟ ਕੀਤੇ ਨੇ ਤੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਨੇ ਜੀ।
ਸਾਡੀ ਸੁਸਾਇਟੀ ਦੇ ਵਿੱਚ 30 ਘਰ ਨੇ ਔਰ ਪੂਰੀ ਦੀ ਪੂਰੀ ਸੁਸਾਇਟੀ ਵਿਕਣ ਨੂੰ ਹੈ। ਮੈਂ ਕਹਿੰਦਾ ਕੋਈ ਬੰਦਾ ਲਿਆ ਕੇ ਕੋਈ ਸਾਡੀ ਪੂਰੀ ਦੀ ਪੂਰੀ ਸੁਸਾਇਟੀ ਵਿਕਾ ਦੋ, ਅਸੀਂ ਤਾਂ ਵੀ ਖੁਸ਼ ਹਾਂ। ਇੰਨਾ ਕਿ ਜ਼ਿਆਦਾ ਇੱਥੇ ਗੰਦਾ ਪਾਣੀ, ਸੀਵਰੇਜ ਦਾ ਪਾਣੀ, ਪ੍ਰਦੂਸ਼ਣ ਬਹੁਤ ਜ਼ਿਆਦਾ ਗੰਦਾ ਹੋ ਚੁੱਕਿਆ ਹੈਗਾ ਤੇ ਸਾਨੂੰ ਨਹੀਂ ਲੱਗਦਾ ਕਿ ਸਾਡੇ ਬੱਚੇ ਇੱਥੇ ਅੱਗੇ ਰਹਿ ਪਾਣਗੇ।
ਕੈਮਰਿਆਂ ਦੇ ਵਿੱਚੋਂ ਇੱਕ ਦੋ ਵਾਰੀ ਇਹ ਹੋਇਆ ਕਿ ਬੱਚੇ ਸੀਵਰੇਜ ਦੇ ਹੋਲ 'ਚ ਡਿੱਗ ਪਏ।
ਇਹਨਾਂ ਸਮੱਸਿਆਵਾਂ ਨੂੰ ਲੈ ਕੇ ਤੁਸੀਂ ਬੀਬਾ ਅਨਮੋਲ ਗਗਨ ਮਾਨ ਤੱਕ ਪਹੁੰਚ ਕੀਤੀ, ਗਏ ਉਹਨਾਂ ਤੱਕ?
ਬੀਬਾ ਅਨਮੋਲ ਗਗਨ ਮਾਨ ਤੱਕ ਅਸੀਂ ਦਫ਼ਤਰ 'ਚ ਗਏ, ਕਦੇ ਨਹੀਂ ਮਿਲੇ।
ਤੇ ਅਨਮੋਲ ਗਗਨ ਮਾਨ ਨੇ ਕਿੰਨਾ ਕੁ ਵਿਕਾਸ ਕਰਵਾਇਆ ਇੱਥੇ ਜੀ?
ਤਾਂ ਕੋਈ ਵਿਕਾਸ ਨਾ, ਵਿਕਾਸ ਦੇਖ ਲਓ ਕਰਾਇਆ ਵਾ ਇਹਨੇ ਸਭ, ਕੋਈ ਵੀ ਵਿਕਾਸ ਨਹੀਂ ਕਰਾਇਆ। ਬੁਰਾ ਹਾਲ ਹੈ ਪਾਣੀ ਵਾਣੀ ਦਾ, ਲੰਘਣ ਨੂੰ ਰਸਤਾ ਨਹੀਂ ਹੈਗਾ ਉਰੇ ਕਿਤੇ ਵੀ।
आप इसके 2 किलोमीटर रेडियस को आप पूरा घूम लो, आपको हर जगह वाटर लॉगिंग मिलेगा। और ये पानी सिर्फ बरसात का नहीं है, ये जो अपना सीवर है ना, उसका पानी भी मिक्स है।
ਕੀ ਗੱਲ, ਸਾਡੇ ਪਿੰਡ ਦੇ ਲਾਉਣ ਲਈ ਕਮੇਟੀ ਕੋਲ 1 ਕਰੋੜ ਰੁਪਇਆ ਵੀ ਨਹੀਂ ਹੈ? 1 ਕਰੋੜ ਛੱਡੋ, ਸਾਡੇ ਕਿਤੇ 1000 ਲੱਗਿਆ ਹੋਵੇ, 1 ਲੱਖ ਲੱਗਿਆ ਹੋਵੇ, ਮੈਂ ਕਮੇਟੀ ਦਾ ਦੇਣਦਾਰ ਹੋਊਂਗਾ, ਮੈਂ ਉਹਨਾਂ ਤੋਂ ਮਾਫੀ ਮੰਗ ਲੂੰਗਾ। ਅਸੀਂ ਅਨਮੋਲ ਗਗਨ ਮਾਨ ਨੂੰ ਵੀ ਮਿਲਣ ਗਏ ਸੀਗੇ, ਉਹਨਾਂ ਨੇ ਵੀ ਸਾਨੂੰ ਬਸ ਇਦਾਂ ਹੀ ਕਹਿ ਕੇ ਤੋਰਤਾ, ਹਾਂਜੀ ਹਾਂਜੀ ਤੁਹਾਡੇ ਕੰਮ ਹੋ ਜਾਣਗੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਖਰੜ ਵਿਧਾਨ ਸਭਾ ਹਲਕੇ ਦੇ ਪਿੰਡ ਛੱਜੂ ਮਾਜਰਾ ਦੇ ਵਿੱਚ ਪਹੁੰਚੇ ਹਾਂ। ਆਮ ਆਦਮੀ ਪਾਰਟੀ ਤੋਂ ਇਸ ਹਲਕੇ ਤੋਂ ਚੁਣੇ ਗਏ ਵਿਧਾਇਕਾ ਬੀਬਾ ਅਨਮੋਲ ਗਗਨ ਮਾਨ ਵੱਲੋਂ ਆਪਣੇ ਵਿਧਾਇਕੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਤਾਂ ਵਿਕਾਸ ਬਾਰੇ ਲੋਕਾਂ ਤੋਂ ਜਾਣਦੇ ਔਰ ਜਿਹੜਾ ਰਿਜ਼ਾਈਨ ਕੀਤਾ ਗਿਆ ਹੈ, ਅਸਤੀਫਾ ਦਿੱਤਾ ਗਿਆ ਹੈ, ਉਹਦੇ ਪਿੱਛੇ ਕੀ ਕਾਰਨ ਹੋਣਗੇ, ਲੋਕਾਂ ਤੋਂ ਵੀ ਜਾਣਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਵਿਕਾਸ ਹੈ, ਇਹ ਵਿਕਾਸ ਤੁਹਾਨੂੰ ਦਿਖਾ ਦਿੰਨੇ ਆ। ਬੀਬੀ ਅਨਮੋਲ ਗਗਨ ਮਾਨ ਵੱਲੋਂ ਇਹ ਪ੍ਰਚਾਰਿਆ ਗਿਆ ਵੀ ਭਾਈ ਅਸੀਂ ਆਪਣੇ ਹਲਕੇ ਦੇ ਵਿੱਚ ਵਿਕਾਸ ਕੀਤਾ, ਅਸੀਂ ਇਨਕਲਾਬ ਲੈ ਕੇ ਆਏ ਹਾਂ। ਪਰ ਦੂਸਰੇ ਪਾਸੇ ਇੱਥੋਂ ਦੇ ਲੋਕ ਕੀ ਕਹਿੰਦੇ ਨੇ ਅਸਤੀਫੇ ਨੂੰ ਲੈ ਕੇ ਜਾਂ ਵਿਕਾਸ ਨੂੰ ਲੈ ਕੇ, ਇੱਥੋਂ ਦੇ ਲੋਕਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਛੱਜੂ ਮਾਜਰਾ ਦੇ ਵਸਨੀਕ ਨੇ, ਇਹ ਗੱਲਬਾਤ ਕਰਦੇ ਹਾਂ। ਆ ਭਾਈ ਸਾਹਿਬ ਹੁਣ ਇੱਥੇ ਖੜੇ ਨੇ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਤੁਹਾਡੇ ਹਲਕੇ ਦੇ MLA ਬੀਬੀ ਅਨਮੋਲ ਗਗਨ ਮਾਨ ਨੇ ਵਿਧਾਇਕੀ ਦੇ ਅਹੁਦੇ ਤੋਂ, MLA ਤੋਂ ਅਸਤੀਫਾ ਦੇ ਦਿੱਤਾ, ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਦੇਖੋ, ਇਸ ਵਿਸ਼ੇ ਦੇ ਉੱਤੇ ਜੇ ਅਸਤੀਫੇ ਦੀ ਗੱਲ ਕਰੀਏ ਆਪਾਂ, ਤਾਂ ਇਸ ਉੱਤੇ ਆਪਾਂ ਕੁਝ ਨਹੀਂ ਕਹਿ ਸਕਦੇ ਕਿ ਕਿਉਂ ਦਿੱਤਾ, ਪਰ ਇਹ ਜੋ ਵਿਕਾਸ ਦਿਖ ਰਿਹਾ ਹੈਗਾ, ਸ਼ਾਇਦ ਇਹੀ ਰੀਜ਼ਨ ਹੋਣਗੇ ਕਿ ਹੁਣ ਅਸੀਂ ਮੈਡਮ ਜੀ ਨੂੰ ਬਹੁਤ ਵਾਰੀ ਅਸੀਂ ਇਨਵਾਈਟ ਕੀਤਾ ਹੈਗਾ ਇੱਥੇ ਪਿੰਡ ਦੇ ਵਿੱਚ। ਇੱਥੇ ਇੱਕ ਸਕੂਲ ਦੇ ਵਿੱਚ 2 ਕਮਰੇ ਦੀ ਉਸਾਰੀ ਹੋਈ ਸੀ ਨਵੀਂ, ਉਹਦੇ ਵਿੱਚ ਵੀ ਇਨਵਾਈਟ ਕੀਤਾ ਗਿਆ ਸੀ, ਤਾਂ ਮੈਡਮ ਜੀ ਨਹੀਂ ਆਏ। ਉਹਦਾ ਰੀਜ਼ਨ ਇਹੀ ਸੀਗਾ ਕਿ ਉਹ ਜੇ ਆਉਂਦੇ ਤਾਂ ਸ਼ਾਇਦ ਉਹਨਾਂ ਨੂੰ ਵਿਕਾਸ ਆਪਣੇ ਆਪ ਦਿਖ ਜਾਂਦਾ, ਜਿਵੇਂ ਹੁਣ ਤੁਸੀਂ ਦਿਖਾਇਆ ਹੀ ਹੈ। ਤਾਂ ਇੱਥੇ ਵਿਕਾਸ ਦੇ ਨਾਮ ਤੇ ਜ਼ੀਰੋ ਹੈ ਕੰਮ। ਇੱਥੇ ਕਾਗਜ਼ਾਂ ਦੇ ਵਿੱਚ ਬਹੁਤ ਕੁਝ ਕੰਮ ਹੁੰਦਾ ਹੈ ਤੇ ਅਸੀਂ ਆਹ ਕਰਤਾ ਤੇ ਆਹ ਕਰਾਂਗੇ, ਕਾਗਜ਼ਾਂ ਦੇ ਵਿੱਚ ਹੀ ਹੋ ਰਿਹਾ ਤੇ ਹਵਾ ਦੇ ਵਿੱਚ ਹੀ ਹੋ ਰਿਹਾ। ਐਕਚੁਅਲ ਗਰਾਊਂਡ ਰਿਐਲਿਟੀ ਉੱਤੇ ਇੰਨੀ ਕੁ ਬਦਤਰ ਹੈਗੀ, ਇੰਨੀ ਕੁ ਜ਼ਿਆਦਾ ਬੇਕਾਰ ਹੋ ਚੁੱਕੀ ਹੈਗੀ ਕਿ ਜੋ ਕਿ ਇੱਕ ਆਮ ਆਦਮੀ ਦੇ ਬੰਦੇ ਦੇ ਰਹਿਣ ਦੇ ਕਾਬਿਲ ਵੀ ਨਹੀਂ ਹੈਗੇ ਲੋਕ। ਇੰਨਾ ਕੁ ਜ਼ਿਆਦਾ ਇੱਥੇ ਗੰਦਾ ਪਾਣੀ, ਸੀਵਰੇਜ ਦਾ ਪਾਣੀ, ਪ੍ਰਦੂਸ਼ਣ ਬਹੁਤ ਜ਼ਿਆਦਾ ਗੰਦਾ ਹੋ ਚੁੱਕਿਆ ਹੈਗਾ ਤੇ ਸਾਨੂੰ ਨਹੀਂ ਲੱਗਦਾ ਕਿ ਸਾਡੇ ਬੱਚੇ ਇੱਥੇ ਅੱਗੇ ਰਹਿ ਪਾਣਗੇ। ਅਸੀਂ ਤਾਂ ਨਹੀਂ ਰਹਿ ਪਾ ਰਹੇ, ਸਾਡੇ ਬੱਚੇ ਇੱਥੇ ਰਹਿ ਪਾਣਗੇ।
ਇਹ ਇਨਕਲਾਬ ਆਇਆ ਨਹੀਂ ਬਾਈ ਜੀ? ਅਨਮੋਲ ਗਗਨ ਮਾਨ ਤਾਂ ਕਹਿੰਦੇ ਅਸੀਂ ਆਪਣੇ ਹਲਕੇ ਦੇ ਵਿੱਚ ਇਨਕਲਾਬ ਲੈ ਕੇ ਆਏ ਹਾਂ, ਅਸੀਂ ਬਦਲਾਅ ਕੀਤਾ ਜੀ। ਇਹ ਬਦਲਾਅ ਹੋਇਆ ਨਹੀਂ ਤੁਹਾਡੇ ਹਲਕੇ 'ਚ?
ਮੈਂ ਫੇਰ ਕਹਿ ਰਿਹਾ ਕਿ ਇਹ ਜਿਹੜਾ ਬਦਲਾਅ ਸੀਗਾ, ਇਹ ਕਾਗਜ਼ਾਂ ਦੇ ਵਿੱਚ ਹੀ ਰਿਹਾ ਬਦਲਾਅ। ਜਿਹੜਾ ਐਕਚੁਅਲ ਬਦਲਾਅ ਹੈਗਾ ਉਹ ਮੈਡਮਾਂ ਕੋਲ ਹੀ ਰਹੇਗਾ ਤੇ ਜਿਹੜੀ ਐਮਸੀ ਕਾਰਪੋਰੇਸ਼ਨ ਦੇ ਕੋਲ ਰਹੇਗਾ। ਇੱਥੇ ਕੋਈ ਬਦਲਾਅ ਨਹੀਂ ਆਇਆ। ਜਿਵੇਂ ਅਸੀਂ ਪਿੰਡਾਂ ਦੇ ਲੋਕਾਂ ਨਾਲ ਗੱਲ ਕਰਦੇ ਹਾਂ, 50 ਸਾਲ ਹੋ ਗਏ, 50 ਸਾਲ ਤੋਂ ਉੱਤੇ ਹੋ ਗਏ ਆਜ਼ਾਦੀ ਨੂੰ, ਇਹ ਸੜਕ ਇੱਕ ਵਾਰ ਬਣੀ ਹੈ, ਇੱਕ ਵਾਰ ਇਹ ਸੜਕ ਬਣੀ ਹੈ, ਉਸ ਤੋਂ ਬਾਅਦ ਸੜਕ ਦਿਖਦੀ ਨਹੀਂ, ਪਾਣੀ ਦੇ ਵਿੱਚ 2-2 ਫੁੱਟ ਡੁੱਬੀ ਹੋਈ ਹੈ। ਇਹ ਇਨਕਲਾਬ ਹੈਗਾ। ਅਸੀਂ ਕਿੰਨੀ ਵਾਰ ਗੁਹਾਰ ਲਾ ਚੁੱਕੇ ਹਾਂ ਕਿ ਸਾਡੇ ਰੋਡ ਦੇ ਵਿੱਚ ਸਾਡੇ ਰੋਡ ਸਹੀ ਕਰਾਏ ਜਾਣ, ਸਾਨੂੰ ਪੀਣ ਵਾਲਾ ਪਾਣੀ ਸਹੀ ਦਿੱਤਾ ਜਾਵੇ, ਸਾਡੀ ਸੀਵਰੇਜ ਪਾਇਆ ਜਾਵੇ। ਕੋਈ ਸੁਣਵਾਈ ਨਹੀਂ ਹੈ ਇੱਥੇ ਸਾਡੀ, ਕੋਈ ਇੱਥੇ ਪੱਖ ਨਹੀਂ ਪੂਰਦਾ, ਕੋਈ ਸੁਣਵਾਈ ਨਹੀਂ ਕਰਦਾ ਇੱਥੇ। ਅਸੀਂ ਇੱਥੋਂ ਤੱਕ ਇਹ ਹਾਲਾਤ ਹੋ ਚੁੱਕੇ ਨੇ, ਸਾਡੀ ਸੁਸਾਇਟੀ ਦੇ ਵਿੱਚ 30 ਘਰ ਨੇ ਔਰ ਪੂਰੀ ਦੀ ਪੂਰੀ ਸੁਸਾਇਟੀ ਵਿਕਣ ਨੂੰ ਹੈ। ਮੈਂ ਕਹਿੰਦਾ ਕੋਈ ਬੰਦਾ ਲਿਆ ਕੇ ਕੋਈ ਸਾਡੀ ਪੂਰੀ ਦੀ ਪੂਰੀ ਸੁਸਾਇਟੀ ਵਿਕਾ ਦੋ, ਅਸੀਂ ਤਾਂ ਵੀ ਖੁਸ਼ ਹਾਂ। ਸਾਰੇ 30 ਦੇ 30 ਘਰ ਨੇ ਜਿਹੜੇ ਉਹ ਸਾਰੇ ਦੇ ਸਾਰੇ ਵੇਚਣ ਨੂੰ ਤਿਆਰ ਨੇ। ਹੋਰ ਇਸ ਤੋਂ ਬਿਨਾਂ, ਇਸ ਤੋਂ ਬਦਤਰ ਕੀ ਹੋ ਸਕਦਾ ਹੈਗਾ? ਲੋਕਾਂ ਨੇ ਇੱਥੇ ਆਪਣੀ ਸਾਰੀ ਪੂੰਜੀ ਲਾਈ ਹੋਈ ਹੈਗੀ, ਮਿਹਨਤ ਦੀ ਕਮਾਈ ਲਾਈ ਹੋਈ ਹੈਗੀ, ਫਿਰ ਵੀ ਲੋਕਾਂ ਨੂੰ <clears throat> ਇੰਨਾ ਜ਼ਿਆਦਾ ਹਰਾਸ਼ ਹੋਣਾ ਪੈ ਰਿਹਾ ਹੈਗਾ। ਰੀਜ਼ਨ ਕੀ ਹੈ ਕਿ ਲੋਕ ਟੈਕਸ ਪੇ ਕਰਦੇ ਨੇਗੇ, ਸਾਡੇ ਟੈਕਸ ਦੇ ਉੱਤੇ ਲੋਕਾਂ ਦੀ ਸਰਕਾਰਾਂ ਦੇ ਆਮਦਨ ਹੁੰਦੀ ਹੈਗੀ, ਲੋਕਾਂ ਦਾ ਕੰਮ ਹੋਣਾ ਚਾਹੀਦਾ ਹੈਗਾ। ਕਿੰਨੇ ਕਿੰਨੇ ਲੋਕ ਟੈਕਸ ਪੇ ਕਰਦੇ ਨੇ, ਰੋਡ ਟੈਕਸ, ਹੁਣ ਇਹਨਾਂ ਨੇ ਪ੍ਰਾਪਰਟੀ ਟੈਕਸ ਵਧਾਤਾ 5%, ਨਵਾਂ ਆਇਆ ਹੁਣ ਇਹਨਾਂ ਨੇ ਟੈਕਸ ਵਧਾ ਰਹੇ ਨੇ ਤੇ ਸਾਨੂੰ ਕੀ ਰਹਿਣ ਨੂੰ ਮਿਲ ਰਿਹਾ ਇੱਥੇ? ਨਰਕ, ਨਰਕ ਰਹਿਣ ਨੂੰ ਮਿਲ ਰਿਹਾ। ਇਹ ਅਸੀਂ ਜ਼ਿੰਦਗੀ ਜੀ ਰਹੇ ਹਾਂ ਇੱਥੇ।
ਬਿਲਕੁਲ। ਤਾਂ ਹੋਰ ਵੀ ਇੱਥੇ ਲੋਕ ਨੇ। ਇਹ ਭਾਈ ਸਾਹਿਬ, ਇਹ ਜਿਹੜਾ ਤੁਹਾਡੇ ਖਰੜ ਹਲਕੇ ਦੇ ਵਿੱਚ 3 ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਜੀ?
ਭਾਜੀ, ਵਿਕਾਸ ਤਾਂ ਤੁਸੀਂ ਦੇਖ ਹੀ ਰਹੇ ਹੋ ਇੱਧਰ। ਬੱਚਿਆਂ ਨੂੰ ਸਵੇਰੇ, ਮੈਂ ਕਹਿ ਰਿਹਾ, ਬੱਚੇ ਨੂੰ ਸਕੂਲ ਵਿੱਚ ਛੱਡਣਾ ਹੋ ਤਾਂ ਸਵੇਰੇ ਪਹਿਲੇ ਸੋਚਦੇ ਆ ਪਹਿਲੇ ਭੇਜਾਂ ਬੱਚਿਆਂ ਨੂੰ ਕਿ ਨਹੀਂ ਭੇਜੀਏ, ਸਵੇਰੇ ਬੱਚਿਆਂ ਨੂੰ ਭੇਜੀਏ। ਸ਼ਾਮ ਨੂੰ ਅਸੀਂ, ਮਤਲਬ ਸਵੇਰੇ ਅਸੀਂ ਵੀ ਇੱਧਰੋਂ ਆਫਿਸ ਨੂੰ ਤੁਰਨਾ ਹੁੰਦਾ ਤਾਂ ਤੁਰਨਾ ਕਿੱਥੋਂ ਜੀ? ਸਵੇਰੇ ਸੋਚਦੇ ਕਿ ਨਿਕਲ ਜਾਈਏ, ਬੜੀ ਮੁਸ਼ਕਲ ਨਾਲ ਜਦੋਂ ਬਾਹਰ ਨਿਕਲਦੇ ਵੀ ਹੈ ਤਾਂ ਸ਼ਾਮ ਨੂੰ ਇਹ ਸੋਚਦੇ ਘਰ ਜਾਈਏ ਕਿਵੇਂ।
ਮਤਲਬ ਇੰਨਾ ਬੁਰਾ ਹਾਲ ਹੈ, ਪਿਛਲੇ 3-4 ਸਾਲਾਂ ਤੋਂ ਬੁਰਾ ਹਾਲ ਹੈ। ਸੜਕ ਤੁਸੀਂ ਦੇਖੀ ਹੋਈ ਹੈ, ਕਿਹਨੂੰ ਕਿਹਨੂੰ ਸਮਝਾਈਏ ਤੇ ਕਿਹਨੇ ਕਿਹਦੇ ਕੋਲ ਗੁਹਾਰ ਲਾਈਏ ਇਹਦੇ ਬਾਰੇ 'ਚ?
ਬੀਬੀ ਅਨਮੋਲ ਗਗਨ ਮਾਨ ਨੇ ਜਿਹੜਾ ਐਮਐਲਏਸ਼ਿਪ ਤੋਂ ਜਿਹੜਾ ਅਸਤੀਫਾ ਦਿੱਤਾ ਹੈ, ਰਿਜ਼ਾਈਨ ਕੀਤਾ ਹੈ, ਉਹਦੇ ਬਾਰੇ ਕੀ ਸੋਚਦੇ ਨੇ ਖਰੜ ਦੇ ਲੋਕ?
ਭਾਜੀ ਦੇਖੋ, ਇਹਦੇ ਬਾਰੇ 'ਚ ਅਸੀਂ ਵੀ ਕੁਝ ਬੋਲਦੇ ਕਿਉਂ ਅਸਤੀਫਾ ਦਿੱਤਾ ਇਹਨਾਂ ਨੇ, ਪਰ ਸਾਡੀ ਜਿਹੜੀਆਂ ਮਤਲਬ ਅਸੀਂ ਗੁਜ਼ਾਰਿਸ਼ਾਂ ਕੀਤੀ ਸੀਗੀ, ਇਹ ਕਰਾ ਦਿਓ, ਇਹ ਕਰਾ ਦਿਓ, ਕੁਝ ਨਹੀਂ ਹੋ ਰਿਹਾ ਭਾਜੀ। ਸਾਰੇ ਲੋਕੀ ਪਰੇਸ਼ਾਨ ਹੈ, ਸਾਰੇ ਮਤਲਬ ਜਿਹੜਾ ਪਿੰਡ ਹੈ, ਮੁਹੱਲੇ ਜਿੰਨੇ ਸੁਸਾਇਟੀਆਂ ਸੁਸਾਇਟੀਆਂ ਦੇ। ਹੁਣ ਸਾਡੇ ਮੇਰੇ ਦੋਸਤ ਨੇ ਕਿਹਾ ਇੱਥੇ ਸੁਸਾਇਟੀ ਸਾਡੀ ਤਾਂ ਸਾਰੀ, ਮੈਂ ਵੀ ਸੇਮ ਸੁਸਾਇਟੀ ਰਹਿ ਰਿਹਾ ਸੀ, 30 ਕਰਨਾ, 30 ਦੇ 30 ਦੇ ਬੰਦੇ ਮਤਲਬ ਘਰ ਵਿਕਣ ਨੂੰ ਤਿਆਰ ਹੈ ਅੱਜ ਦੀ ਡੇਟ 'ਚ। ਕਿਹਨੂੰ ਕਹੀਏ ਇੱਥੇ ਮੁਸ਼ਕਿਲ ਵੀ ਨਹੀਂ, ਮੁਸ਼ਕਿਲਾਂ ਹੋ ਰਹੀਆਂ, ਬਿਮਾਰ ਹੋ ਰਹੇ ਰੋਜ਼, ਕਿਤੇ ਬੁਖਾਰ, ਕਿਤੇ ਕੁਛ, ਕਿਤੇ ਕੁਛ, ਯਾਰ ਜਾਈਏ ਕਿੱਥੇ ਇੱਥੇ?
ਤੇ ਵਿਕਾਸ ਹੋਇਆ ਜੀ ਖਰੜ ਹਲਕੇ ਦਾ 3 ਕੁ ਸਾਲਾਂ ਦੇ ਵਿੱਚ? ਅਨਮੋਲ ਗਗਨ ਮਾਨ ਇੱਥੇ ਐਮਐਲਏ ਰਹੇ ਨੇ, ਕਿੰਨਾ ਕੁ ਵਿਕਾਸ ਹੋਇਆ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਇੱਥੇ ਆਏ ਤੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਸੁਣਨ ਲਈ, ਸਾਡੀ ਆਵਾਜ਼ ਨੂੰ ਉੱਪਰ ਪਹੁੰਚਾਉਣ ਲਈ ਸਮਾਂ ਕੱਢਿਆ ਤੇ ਇੱਥੇ ਆਏ ਹੋ। ਹੁਣ ਤੱਕ ਤਾਂ ਅਸੀਂ ਉਡੀਕਦੇ ਰਹੇ ਕੋਈ ਸਾਡੀ ਮਤਲਬ ਕੋਈ ਖਬਰ ਲੱਗੂਗੀ ਇਸ ਏਰੀਏ ਦੀ ਜਾਂ ਨਾ ਲੱਗੂਗੀ। ਬਹੁਤ ਸਮੇਂ ਤੋਂ ਕੋਈ ਯਾਨੀ ਸਾਡੀ ਸੁਣਵਾਈ ਨਹੀਂ ਸੀ। ਹੁਣ ਜੇ ਲੋਕਾਂ ਨੇ ਇਕੱਠੇ ਹੋ ਕੇ ਸੰਘਰਸ਼ ਸ਼ੁਰੂ ਕੀਤਾ ਤਾਂ ਮਤਲਬ ਪ੍ਰੈਸ ਵਾਲੇ ਔਰ ਮੀਡੀਆ ਵਾਲੇ ਅਸੀਂ ਧੰਨਵਾਦੀ ਹਾਂ ਇਹਨਾਂ ਦੇ ਕਿ ਆ ਕੇ ਸਾਡੀ ਮਤਲਬ ਆਵਾਜ਼ ਨੂੰ ਉੱਪਰ ਤੱਕ ਪਹੁੰਚਾ ਰਹੇ ਨੇ। ਪਰ ਵਿਕਾਸ ਦੇ ਨਾਂ ਤੇ ਤੁਸੀਂ ਵੇਖ ਰਹੇ ਹੋ ਵੀ ਇੱਥੇ ਕੀ ਹਾਲ ਹੈ। ਇਸ ਪਿੰਡ ਨੂੰ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ 26 ਸਾਲ ਹੋ ਗਏ, 24-25 ਸਾਲ ਹੋ ਗਏ ਇਹਨੂੰ ਕਮੇਟੀ 'ਚ ਆਏ ਨੂੰ, ਔਰ 24 ਕਿੱਲੇ ਪਤਾ ਨਹੀਂ 25 ਕਿੱਲੇ ਜ਼ਮੀਨ ਦੇ ਇਹਨਾਂ ਨੇ ਕਮੇਟੀ ਨੂੰ ਦਿੱਤੇ ਹੋਏ ਨੇ, ਜਿਹੜੀ ਕਿ ਅੱਜ ਅਰਬਾਂ ਰੁਪਏ ਦੀ ਬਣਦੀ ਹੈ। ਪਰ ਪਿੰਡ ਦਾ ਹਾਲ ਇਹ ਹੈ ਕਿ ਪਿੰਡ ਦੀ ਫਿਰਨੀ ਦੇ ਉੱਤੋਂ ਤੁਸੀਂ ਆਪ ਜਾ ਕੇ ਵੇਖੋ, ਇਹ ਸਾਰੀ ਫਿਰਨੀ ਆ ਗਈ ਪਿੰਡ ਦੀ, ਪਿੰਡ ਦਾ ਏਰੀਆ ਆ ਗਿਆ ਵੀ ਕੀ ਹਾਲ ਹੈ ਇੱਥੇ। ਸੀਵਰੇਜ ਦਾ ਇੰਨਾ ਮਾੜਾ ਹਾਲ ਹੈ ਕਿ ਸਾਡੇ ਸੁਸਾਇਟੀ ਦੇ ਬਿਲਕੁਲ ਸਾਹਮਣੇ ਢੱਕਣ ਨੇ ਜਿਹੜੇ ਸੀਵਰੇਜ ਦੇ ਬਿਲਕੁਲ ਨਹੀਂ ਹੈਗੇ। ਅਸੀਂ ਆਪ ਦੋ ਦੋ ਚਾਰ ਚਾਰ ਵਾਰੀ ਬਣਵਾਏ ਨੇ ਔਰ ਕੈਮਰਿਆਂ ਦੇ ਵਿੱਚੋਂ ਇੱਕ ਦੋ ਵਾਰੀ ਇਹ ਹੋਇਆ ਕਿ ਬੱਚੇ ਸੀਵਰੇਜ ਦੇ ਹੋਲ 'ਚ ਡਿੱਗ ਪਏ।
ਇਹਨਾਂ ਸਮੱਸਿਆਵਾਂ ਨੂੰ ਲੈ ਕੇ ਤੁਸੀਂ ਬੀਬਾ ਅਨਮੋਲ ਗਗਨ ਮਾਨ ਤੱਕ ਪਹੁੰਚ ਕੀਤੀ, ਗਏ ਉਹਨਾਂ ਤੱਕ?
ਬੀਬਾ ਅਨਮੋਲ ਗਗਨ ਮਾਨ ਤੱਕ ਅਸੀਂ ਦਫ਼ਤਰ 'ਚ ਗਏ, ਕਦੇ ਨਹੀਂ ਮਿਲੇ। ਔਰ ਅਸੀਂ ਈਓ ਨੂੰ, ਐਸਡੀਐਮ ਸਾਹਿਬ ਨੂੰ ਹੈ, ਔਰ ਇੱਥੋਂ ਦੇ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੋਂ ਦੇ ਨੁਮਾਇੰਦੇ ਨੇ ਜਾਂ ਲੀਡਰ ਨੇ ਜਾਂ ਜਿਹੜੇ ਮਤਲਬ ਕੰਮ ਕਰਵਾਉਂਦੇ ਨੇ, ਵਿਕਾਸ ਜੀ ਨੇ ਜਾਂ ਹੋਰ ਬੰਦੇ ਨੇ, ਉਹਨਾਂ ਨੂੰ ਅਸੀਂ ਉਹਨਾਂ ਤੱਕ ਬਹੁਤ ਪਹੁੰਚ ਕਰਦੇ ਰਹੇ ਹਾਂ। ਉਹ ਕਹਿੰਦੇ ਸੀ ਮਤਲਬ ਤੁਸੀਂ ਤੁਹਾਡਾ ਕਰਵਾ ਦਿਆਂਗੇ ਜੀ, ਅੱਜ ਹੋ ਜਾਊਗਾ ਜੀ, ਕੱਲ੍ਹ ਹੋ ਜਾਊਗਾ। ਸਾਨੂੰ ਤਾਂ ਇੱਥੇ ਘੱਟੋ ਘੱਟ 5 ਸਾਲ ਹੋ ਗਏ ਬੈਠਿਆਂ ਨੂੰ। 5 ਸਾਲਾਂ ਦੇ ਵਿੱਚੋਂ ਕੋਈ ਇੱਕ ਦਿਨ ਵੀ ਨਾ ਤਾਂ ਕੋਈ ਲੀਡਰ ਇੱਧਰ ਆਇਆ, ਨਾ ਕੋਈ ਕੰਮ ਤਾਂ ਤੁਸੀਂ ਵੇਖ ਹੀ ਰਹੇ ਹੋ, ਨਾ ਕੋਈ ਕੰਮ ਹੋਇਆ।
ਠੀਕ ਹੈ, ਠੀਕ ਹੈ। ਬਾਈ ਜੀ, ਇਹ ਵਿਕਾਸ ਹੋਇਆ ਤੁਹਾਡੇ ਹਲਕੇ ਦੇ ਵਿੱਚ, ਖਰੜ ਦੇ ਵਿੱਚ?
नहीं जी, बिल्कुल नहीं, 0% डेवलपमेंट हुआ यहाँ पे। आपने देखा होगा यहाँ पे कितना ज़्यादा वाटर लॉगिंग है, तो इधर भी पानी भरा है, उधर भी, सब जगह चारों तरफ। आप इसके 2 किलोमीटर रेडियस को आप पूरा घूम लो, आपको हर जगह वाटर लॉगिंग मिलेगा।
और ये पानी सिर्फ बरसात का नहीं है, ये जो अपना सीवर है ना उसका पानी भी मिक्स है, तो ये दोनों मिक्स है, मतलब बैक्टीरिया भी बहुत ज़्यादा फैल रहा है यहाँ पे, बच्चों की तबीयत ख़राब होना और ये बहुत इफेक्ट करता है हेल्थ को। और पानी सूख के नहीं देता है, जिसकी वजह से सड़क भी बिल्कुल बची नहीं है, सड़क तो है ही नहीं।
ਅੱਛਾ ਬਾਈ ਜੀ, ਜਦੋਂ ਤੁਸੀਂ VOTING ਕਰਕੇ ਕਿਸੇ ਨੂੰ ਵਿਧਾਇਕ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਦੇ ਹੋ, ਤੁਸੀਂ ਬੀਬਾ ਅਨਮੋਲ ਗਗਨ ਮਾਨ ਨੂੰ ਜਿਤਾ ਕੇ MLA ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਜਦੋਂ ਅਸਤੀਫਾ ਦੇ ਦੇਣ ਜਾਂ ਰਿਜ਼ਾਈਨ ਦੇ ਦੇਣ, ਉਦੋਂ ਫਿਰ ਤੁਸੀਂ ਕੀ ਸੋਚਦੇ ਹੋ ਜਿਨ੍ਹਾਂ ਲੋਕਾਂ ਨੇ ਜਿਤਾ ਕੇ ਭੇਜਿਆ ਹੁੰਦਾ ਹੈ ਜੀ?
रिज़ाइन करना is not a solution. Okay, resign करना से उसका कोई सॉल्यूशन नहीं होगा। आपको यहाँ आना चाहिए, रियल टाइम में देखना चाहिए सिचुएशन क्या है और उससे एक्शन लेना चाहिए। अपन को मतलब डेवलपमेंट करना है, अपन को सिर्फ उसमें नहीं कि बस हाँ हमने लिख दिया यहाँ पे हमने ये विकास किया, यहाँ पे ये किया है, टीवी में जाके आप प्रमोशन कर दोगे और अच्छी सोसाइटी को दिखा दोगे जब नई बनी होती है, डेवलप्ड हो जाती है। उसके बाद में जब जैसे बारिश वारिश होती है, जब एक्चुअल में पता चलता है कि यहाँ पे ड्रेनेज सिस्टम प्रॉपरली है कि नहीं है, उसके बाद कोई नहीं आता। बस।
ਅੱਛਾ, ਰਿਜ਼ਾਈਨ ਕਰਨ ਦਾ ਤੁਹਾਨੂੰ ਰੀਜ਼ਨ ਕੀ ਲੱਗਦਾ, ਅਨਮੋਲ ਗਗਨ ਮਾਨ ਨੇ ਰਿਜ਼ਾਈਨ ਕਿਉਂ ਕੀਤਾ ਹੋਵੇਗਾ ਜੀ?
रीज़न यही है क्योंकि डेवलपमेंट हुआ नहीं है। अब लोग क्वेश्चंस कर रहे हैं, रेज कर रहे हैं अपनी प्रॉब्लम्स को मीडिया के थ्रू अपना बता रहे हैं कि भाई ये देखिए इतने बहुत।
ਲੋਕ ਗਲ ਪੈ ਰਹੇ ਨਹੀਂ ਜਾ ਕੇ। ਲੋਕ ਜਾਂਦੇ ਨੇ, ਲੋਕ ਜਾ ਕੇ ਕਹਿੰਦੇ ਨੇ ਵੀ ਸਾਡੀ ਮਤਲਬ ਮਸਲੇ ਹੱਲ ਕਰੋ। ਉਹਨਾਂ ਦੀ ਹੋ ਸਕਦਾ ਉੱਪਰ ਤੱਕ ਨਾ ਪਹੁੰਚ ਹੋਵੇ, ਜਿਹੜੇ ਰਿਜ਼ਾਈਨ ਕਰਨ ਦਾ ਕਾਰਨ ਹੋ ਸਕਦਾ ਉਹਨਾਂ ਦੀ ਸੁਣਵਾਈ ਨਾ ਹੋ ਰਹੀ ਹੋਵੇ।
ਮਤਲਬ ਇਹ ਕਹਿ ਸਕਦੇ ਹਾਂ ਕਿ ਬੀਬਾ ਅਨਮੋਲ ਗਗਨ ਮਾਨ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ?
ਇਹ ਅਸੀਂ ਨਹੀਂ ਕਹਿ ਸਕਦੇ ਵੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ ਜਾਂ ਉਹਨਾਂ ਨੂੰ ਭਜਾਇਆ ਜਾ ਰਿਹਾ ਹੈ ਜਾਂ ਕੀ ਹੋ ਰਿਹਾ ਹੈ। ਵੀ ਸਾਡੇ ਮਤਲਬ ਸੋਚ ਮੁਤਾਬਕ ਵੀ ਜੋ ਇੱਥੋਂ ਦੇ ਲੋਕ ਨੇ, ਕਿਉਂਕਿ ਵਿਕਾਸ ਤੁਸੀਂ ਦੇਖ ਰਹੇ ਹੋ, ਵਿਕਾਸ ਜ਼ੀਰੋ ਹੈ। ਲੋਕ ਜਾ ਕੇ ਸਵਾਲ ਤਾਂ ਕਰਨਗੇ ਨਾ, ਕਿਉਂਕਿ ਉਹਨਾਂ ਨੂੰ ਜਿੱਥੇ ਕੋਈ ਕਿਸੇ ਨੂੰ ਬੁਲਾਇਆ ਜਾਂਦਾ ਹੈ, ਕਿਸੇ ਵੀ ਸਕੂਲ ਦੇ ਵਿੱਚ ਜਾਂ ਕਿਸੇ ਧਾਰਮਿਕ ਸਥਾਨ ਦੇ ਉੱਤੇ ਜਾਂ ਕਿਸੇ ਵੀ ਜਗ੍ਹਾ, ਤਾਂ ਉਹ ਪਹੁੰਚਣ ਤੋਂ ਆਉਣ ਤੋਂ ਗੁਰੇਜ਼ ਕਰਦੇ ਨੇ, ਕਿਉਂਕਿ ਲੋਕਾਂ ਤੋਂ ਡਰ ਲੱਗਦਾ ਹੈ ਵੀ ਲੋਕ ਗਲ ਪੈਣਗੇ, ਲੋਕ ਮੇਰਾ ਜਲੂਸ ਕੱਢਣਗੇ, ਸਵਾਲ ਪੁੱਛਣਗੇ, ਕੁਐਸਚਨ ਕਰਨਗੇ ਮੈਨੂੰ ਵੀ ਕੁਝ ਵੀ ਨਹੀਂ ਹੋਇਆ ਪਿੰਡਾਂ ਦੇ ਆਲੇ ਦੁਆਲੇ ਦੇ ਵਿੱਚ। ਇੱਥੋਂ ਦਾ ਜਿਨ੍ਹਾਂ ਨੇ ਜਿਵੇਂ ਇਹਨਾਂ ਨੇ ਦੱਸਿਆ 2-2.5 ਕਿਲੋਮੀਟਰ ਏਰੀਆ ਜਿਹਨੂੰ ਅਸੀਂ ਖਾਸ ਕਰ ਜਿੱਥੋਂ ਦੀ ਅਸੀਂ ਲੰਘਦੇ ਹਾਂ, ਜਿੰਨਾ ਕੁ ਅਸੀਂ ਵੇਖਿਆ ਹੋਇਆ ਹੈ, ਇੰਨਾ ਮਾੜਾ ਹਾਲ ਹੈ, ਇੰਨਾ ਮਾੜਾ ਹਾਲ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਪੰਜਾਬ ਦੇ ਵਿੱਚ ਵੀ ਇਸ ਤੋਂ ਮਾੜਾ ਹਾਲ ਕਿਤੇ ਹੋਊਗਾ।
ਇਹ 70-75 ਸਾਲਾਂ 'ਚ ਪਹਿਲਾਂ ਅਜਿਹਾ ਮਾੜਾ ਹਾਲ ਦੇਖਿਆ ਤੁਸੀਂ ਜੀ?
ਨਹੀਂ, ਪਹਿਲੀ ਵਾਰੀ ਅਸੀਂ ਵੇਖ ਰਹੇ ਹਾਂ ਵੀ ਆਹ ਮਤਲਬ ਜੋ ਇਹ ਪੋਜੀਸ਼ਨ ਹੋਈ ਹੋਈ ਹੈ, ਇਹ ਪਹਿਲੀ ਵਾਰੀ ਹੈ।
ਠੀਕ ਹੈ ਜੀ। ਹਾਂਜੀ,
ਅਸੀਂ ਇੱਕ ਵਾਰੀ ਗਏ ਸੀਗੇ ਅਨਮੋਲ ਗਗਨ ਮਾਨ ਨੂੰ ਮਿਲਣ, ਇਕੱਠੇ ਹੋ ਕੇ ਕਾਫੀ ਜਣੇ, ਘੱਟੋ ਘੱਟ 40 ਜਣੇ ਸੀਗੇ। ਮੇਰਾ ਪਿੰਡ ਇਹੀ ਛੱਜੂ ਮਾਜਰਾ, ਜੱਦੀ ਪਿੰਡ ਹੈ ਸਾਡਾ, ਅਤੇ ਸਾਡੀ ਤਾਂ ਸਾਰੀ ਜ਼ਿੰਦਗੀ ਇੱਥੇ ਹੀ ਨਿਕਲੀ ਹੈ। ਸਾਡੇ ਪਿੰਡ ਦੇ 27 ਕਿੱਲੇ ਕਮੇਟੀ ਦੇ ਅੰਡਰ ਚਲੇ ਗਏ ਆ, ਅਤੇ ਅੱਜ ਦੀ ਕੀਮਤ ਜੇ ਦੇਖੀ ਜਾਵੇ ਉਹਨਾਂ ਦੀ 270 ਕਰੋੜ ਕੀਮਤ ਬਣਦੀ ਹੈ ਉਹਨਾਂ ਦੀ। ਅਤੇ ਕੀ ਗੱਲ ਸਾਡੇ ਪਿੰਡ 'ਤੇ ਲਾਉਣ ਲਈ ਕਮੇਟੀ ਕੋਲ 1 ਕਰੋੜ ਰੁਪਇਆ ਵੀ ਨਹੀਂ ਹੈ? 1 ਕਰੋੜ ਛੱਡੋ, ਸਾਡੇ ਕਿਤੇ 1000 ਲੱਗਿਆ ਹੋਵੇ, 1 ਲੱਖ ਲੱਗਿਆ ਹੋਵੇ, ਮੈਂ ਕਮੇਟੀ ਦਾ ਦੇਣਦਾਰ ਹੋਊਂਗਾ, ਮੈਂ ਉਹਨਾਂ ਤੋਂ ਮਾਫੀ ਮੰਗ ਲੂੰਗਾ। ਅਸੀਂ ਬਹੁਤ ਕੁਛ ਉਹਨਾਂ ਨੂੰ ਜਾ ਕੇ ਕਹਿ ਚੁੱਕੇ ਹਾਂ, ਅਸੀਂ ਧਰਨੇ ਵੀ ਲਾ ਲਏ, ਪ੍ਰੋਟੈਸਟ ਕਰ ਲਏ, ਸਾਡੇ ਕੋਲ ਇੰਨੀਆਂ ਜ਼ਿਆਦੀਆਂ ਐਪਲੀਕੇਸ਼ਨਾਂ ਆਏ ਪਈਆਂ, ਉਹਨਾਂ ਨੂੰ ਦਿੱਤੀਆਂ ਵੀ ਆ, ਸਾਡੀ ਕੋਈ ਸੁਣਵਾਈ ਨਹੀਂ ਹੈ। ਅਸੀਂ ਅਨਮੋਲ ਗਗਨ ਮਾਨ ਨੂੰ ਵੀ ਮਿਲਣ ਗਏ ਸੀਗੇ, ਉਹਨਾਂ ਨੇ ਵੀ ਸਾਨੂੰ ਬਸ ਇਦਾਂ ਹੀ ਕਹਿ ਕੇ ਤੋਰਤਾ, ਹਾਂਜੀ ਹਾਂਜੀ ਤੁਹਾਡੇ ਕੰਮ ਹੋ ਜਾਣਗੇ। ਸਾਡਾ ਕੋਈ ਕੰਮ ਨਹੀਂ ਹੁੰਦਾ ਹੈਗਾ।
ਅੱਛਾ ਬਾਈ ਜੀ, ਅਸਤੀਫੇ ਪਿੱਛੇ ਤੁਸੀਂ ਨੌਜਵਾਨ ਹੋ, ਨੌਜਵਾਨ ਕੀ ਸੋਚਦੇ ਨੇ ਜਾਂ ਵੋਟਰ ਨੇ ਜਿਨ੍ਹਾਂ ਨੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਅਨਮੋਲ ਗਗਨ ਮਾਨ ਨੂੰ ਭੇਜਿਆ, ਅੱਜ ਉਹਨਾਂ ਨੇ ਅਸਤੀਫਾ ਦਿੱਤਾ, ਹੁਣ ਤੁਸੀਂ ਕੀ ਸੋਚਦੇ ਹੋ ਜੀ?
ਅਸਤੀਫੇ ਬਾਰੇ ਤਾਂ ਹਜੇ ਕੋਈ ਗੱਲ ਬਾਹਰ ਨਹੀਂ ਆਈ ਹੈਗੀ, ਨਾ ਉਹਨਾਂ ਦਾ ਕੋਈ ਬਿਆਨ ਆਇਆ ਹੈ। ਮੈਂ ਸਿਰਫ ਐਨਯੂ ਨਿਊਜ਼ ਪੜ੍ਹੀ ਸੀਗੀ ਕਿ ਉਹਨਾਂ ਨੇ ਅਸਤੀਫਾ ਦੇਤਾ, ਉਹ ਕਿਉਂ ਦਿਆ ਹਜੇ ਤਾਂ ਨਹੀਂ ਪਤਾ ਲੱਗਿਆ, ਬਟ 4-5 ਦਿਨਾਂ 'ਚ ਪਤਾ ਲੱਗ ਜਾਊ।
ਪਰ ਵੋਟਰ ਕੀ ਸੋਚਦੇ ਨੇ, ਵੋਟਰ ਕੀ ਸੋਚਦੇ ਨੇ, ਕੀ ਕਾਰਨ ਹੋ ਸਕਦਾ ਹੈ ਜਿਸ ਕਾਰਨ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ ਹੈ ਜੀ?
ਦੇਖੋ ਜੀ, ਮੈਨੂੰ ਤਾਂ ਲੱਗਦੀ ਵੀ ਚੋਰਾਂ ਨੂੰ ਕਿਸੇ ਨੇ ਨਾ ਆਹ ਸਾਡੇ ਖਰੜ ਹਲਕੇ ਦਾ ਹੀ ਪਤਾ ਦੱਸਤਾ। ਇਹਨਾਂ ਤੋਂ ਪਹਿਲਾਂ ਕੰਵਰ ਸੰਧੂ ਸੀਗੇ, ਉਹ ਨਹੀਂ ਸਾਨੂੰ 5 ਸਾਲ 'ਚ ਦੇਖਣ ਨੂੰ ਮਿਲੇ। ਹੁਣ ਬੀਬਾ ਅਨਮੋਲ ਗਗਨ ਮਾਨ ਜੀ ਆ ਗਏ ਸੀ, ਇਹ ਨਹੀਂ ਦੇਖਣ ਨੂੰ ਮਿਲੇ। ਇਹ ਜ਼ਿੰਮੇਵਾਰੀਆਂ ਤੋਂ ਭੱਜਣ ਲੱਗ ਗਏ। ਅਸੀਂ ਬਿਲਕੁਲ ਸਾਫ਼ ਉਹਨਾਂ ਦੇ ਮੂੰਹ 'ਤੇ ਵੀ ਕਹਿਣ ਨੂੰ ਤਿਆਰ ਹਾਂ ਕਿ ਉਹ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੈ ਅਤੇ ਉਹਨਾਂ ਨੇ ਹੁਣ ਅਸਤੀਫਾ ਦੇ ਦਿੱਤਾ, ਉਹਨਾਂ ਨੂੰ ਪੈਨਸ਼ਨ ਲੱਗ ਗਈ, ਉਹ ਬੜੇ ਆਰਾਮ ਨਾਲ ਕਿਤੇ ਜਾ ਕੇ ਬੈਠਣਗੇ। ਉਹਨਾਂ ਦਾ ਆਪਣਾ ਸਾਰੇ ਜਿਹੜੇ ਇਹਦੇ ਸੀਗੇ MLA ਜਿੰਨੇ ਵੀ ਸੀਗੇ ਆਮ ਆਦਮੀ ਪਾਰਟੀ ਦੇ ਨੇ, ਸਭ ਨੇ ਵਿਆਹ ਕਰਵਾ ਲਏ, ਆਪਣੀ ਆਪਣੀ ਜ਼ਿੰਦਗੀ ਸੈੱਟ ਕਰ ਲਈ। ਕੋਈ ਕੁਝ ਵੀ ਕਰੇ, ਕਿਸੇ ਨੂੰ ਕੋਈ ਮਤਲਬ ਨਹੀਂ ਹੈ ਜੀ।
ਅੱਛਾ ਬਾਈ ਜੀ, ਅਸਤੀਫਾ ਦੇਣਾ ਚਾਹੀਦਾ ਸੀਗਾ ਜਾਂ ਅਸਤੀਫਾ ਨਹੀਂ ਦੇਣਾ ਚਾਹੀਦਾ ਸੀ?
ਬਸ ਜੀ ਕੁਛ ਨਹੀਂ ਕਹਿ ਸਕਦੇ। ਜੇ ਅਸਤੀਫਾ ਦਿਆ ਸਾਨੂੰ ਉਹਦਾ ਵੀ ਕੋਈ ਬੈਨੀਫਿਟ ਨਹੀਂ ਹੈ, ਅਸਤੀਫੇ ਪਹਿਲਾਂ ਸੀਗੇ ਨੌਕਰੀ 'ਤੇ ਉਹਦਾ ਵੀ ਕੋਈ ਬੈਨੀਫਿਟ ਨਹੀਂ ਹੈ। ਸਾਨੂੰ ਤਾਂ ਬੈਨੀਫਿਟ ਦੱਸੋ ਨਾ ਕਿੱਥੇ ਹੈ? ਅਸਤੀਫਾ ਦੇ ਕੇ ਬੈਨੀਫਿਟ ਹੈ ਜਾਂ ਉਹ ਤੋਂ ਬਿਨਾਂ ਬੈਨੀਫਿਟ ਹੈ? ਸਾਡੇ ਤਾਂ ਹਾਲਾਤ ਬੁਰੇ ਹੈ ਨਾ। ਆਪਣੇ ਸਾਡੇ ਇੱਕ ਭਾਈ ਸਾਹਿਬ ਹੈ ਇੱਥੇ, ਉਹ ਅੱਜ ਆਏ ਨਹੀਂ, ਕਿਤੇ ਗਏ ਵੇ ਆ। ਉਹਨਾਂ ਦੀ ਬੇਟੀ ਦੇ ਪੈਰ ਦਾ ਮਤਲਬ ਹੱਡੀ ਟੁੱਟ ਗਈ, ਉਹਨਾਂ ਦੇ 3 ਸਕਰੂ ਲੱਗੇ ਹੈ ਅਤੇ ਇੱਕ ਪਲੇਟ ਪਈ ਹੈ। ਦੱਸੋ ਹੁਣ ਕੌਣ ਜ਼ਿੰਮੇਵਾਰ ਹੈ ਉਹਦਾ? ਪ੍ਰਸ਼ਾਸਨ ਜ਼ਿੰਮੇਵਾਰ ਹੈ? ਉਹ ਐਕਟਿਵਾ 'ਤੇ ਜਾ ਰਹੇ ਸੀਗੇ। ਉਸ ਤੋਂ ਇਲਾਵਾ ਹੋਰ ਬਹੁਤ ਲੋਕ ਗਿਰੇ ਨੇ ਜੀ, ਬਹੁਤ ਜ਼ਿਆਦਾ। ਸਾਡੇ ਪਿੰਡ ਨੂੰ ਨਿਕਲਣ ਨੂੰ ਇੱਕ ਵੀ ਰਸਤਾ ਨਹੀਂ ਹੈ। ਇੱਕ ਕੋਈ ਰਸਤਾ ਸਾਨੂੰ ਦਿਖਾ ਦਿਓ ਵੀ ਤੁਸੀਂ ਇਸ ਰਸਤੇ ਨੂੰ ਨਿਕਲ ਜਾਓ। ਤੇ ਕੀ
ਅੱਛਾ, ਬੀਬਾ ਅਨਮੋਲ ਗਗਨ ਮਾਨ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਇੱਕ ਵੋਟਰ ਹੋਣ ਦੇ ਨਾਤੇ ਜਾਂ ਖਰੜ ਹਲਕੇ ਦੇ ਵਸਨੀਕ ਹੋਣ ਦੇ ਨਾਤੇ ਕੀ ਕਹੋਗੇ ਜੀ?
ਮੇਰੇ ਹਿਸਾਬ ਨਾਲ ਤਾਂ ਜੀ ਜੇ ਮਾਫੀ ਮੰਗ ਲਵੇਂ ਤਾਂ ਜ਼ਿਆਦਾ ਵਧੀਆ ਰਹੂਗਾ। ਸ਼ਾਇਦ ਲੋਕ ਉਹਨਾਂ ਨੂੰ ਮਾਫ ਕਰ ਦੇਣ ਕਿ ਚਲੋ ਕੋਈ ਨਹੀਂ ਭਾਈ, ਗਲਤੀ ਹੋ ਗਈ। ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੁੰਦਾ, ਮਾਫ ਕਰ ਹੀ ਦਿੰਦੇ ਆ ਸਾਰਿਆਂ ਨੂੰ। ਹੋਰ ਤਾਂ ਹੁਣ ਕੁਝ ਹੋ ਨਹੀਂ ਸਕਦਾ ਨਾ ਜੀ। ਜਾਂ ਤਾਂ ਹੁਣ ਜੋ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਜੀ, ਇੱਕ ਵੀ ਜਗ੍ਹਾ ਉਹ ਆਏ ਨਹੀਂ ਹੈ, ਉਹਨਾਂ ਨੇ ਕੋਈ ਵੀ ਕੰਮ ਨਹੀਂ ਕਰਿਆ।
ਤੇ ਮਾਫੀ ਕਿਸ ਚੀਜ਼ ਦੀ ਮੰਗਣੀ ਚਾਹੀਦੀ ਜੀ ਉਹਨਾਂ ਨੂੰ?
ਉਹ 3 ਸਾਲ 'ਚ ਕੋਈ ਇੱਕ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਅਸੀਂ ਇਹ ਕੰਮ ਕਰਿਆ ਜੀ। ਹੁਣੇ ਉਹ ਪਿੱਛੇ 10-15 ਦਿਨ ਪਹਿਲਾਂ ਹੀ interview 'ਚ ਕਹਿੰਦੇ ਸੀਗੇ ਤੁਸੀਂ ਤਾਂ ਜੀ ਗਲ ਪੈਂਦੇ ਹੋ, ਅਸੀਂ ਹੁਣ ਸਾਰੇ ਕੰਮ ਕਰ ਦਾਂਗੇ, ਇਸ ਖਰੜ ਦੀ ਕਮੇਟੀ ਸਾਡੇ ਅੰਡਰ ਆ ਗਈ ਹੈ। ਹੁਣ ਕਿੱਥੇ ਗਿਆ? ਆ ਦੇ ਕੇ ਅਸਤੀਫਾ ਬੈਠ ਗਏ ਆਪਣਾ। ਹੁਣ ਕੀ ਸੀਗਾ ਇਹਨਾਂ ਦਾ, ਇਹ ਸਾਰੇ ਮਿਲੇ ਭੁਗਤੇ ਸੀਗੇ, ਇਹ ਇੱਕ ਦੂਜੇ 'ਤੇ ਗੱਲ ਪਾਉਂਦੇ ਸੀਗੇ। ਸੀਵਰ ਵਾਲਿਆਂ ਨੂੰ ਅਸੀਂ ਪੁੱਛਦੇ ਸੀ ਕਦੋਂ ਠੀਕ ਕਰੋਗੇ, ਸਾਡੇ ਹਾਲਾਤ ਖਰਾਬ ਹੈ, ਉਹ ਕਹਿੰਦੇ ਸੀ ਕਮੇਟੀ ਨੂੰ ਪੁੱਛੋ। ਕਮੇਟੀ ਵਾਲਿਆਂ ਨੂੰ ਪੁੱਛਦੇ ਸੀਗੇ, ਉਹ ਕਹਿੰਦੇ ਜੀ ਤੁਹਾਡੇ MLA ਨੂੰ ਪੁੱਛੋ ਜਾ ਕੇ, ਸਰਕਾਰ ਉਹਨਾਂ ਦੀ ਹੈ। ਉਹਨਾਂ ਨੂੰ ਪੁੱਛਦੇ ਸੀਗੇ, ਉਹ ਕਹਿੰਦੇ ਸਾਡੀ ਕਮੇਟੀ 'ਚ ਬਹੁਮਤ ਨਹੀਂ ਹੈ ਜੀ। ਬਸ ਇੱਦਾਂ ਕਰਕੇ ਅਸੀਂ ਵਿੱਚ ਪਿਸਦੇ ਸੀਗੇ, ਇੱਕ ਦੂਜੇ ਨੂੰ ਹੱਥ ਕਰੀ ਜਾਂਦੇ ਸੀਗੇ।
ਅੱਛਾ, ਆਮ ਆਦਮੀ ਪਾਰਟੀ ਦੇ MLA ਬੀਬੀ ਅਨਮੋਲ ਗਗਨ ਮਾਨ ਨੂੰ ਜਿਤਾਉਣ ਤੋਂ ਬਾਅਦ ਕਰਪਸ਼ਨ ਕਿੰਨੀ ਕੁ ਘਟੀ ਜਾਂ ਕਿੰਨੀ ਕੁ ਵਧੀ ਹੈ ਜੀ?
ਕਰਪਸ਼ਨ ਤਾਂ ਜੀ ਮੇਰੇ ਹਿਸਾਬ ਨਾਲ ਵਧੀ ਹੋਇਆ ਹੈ, ਕੋਈ ਇਹਨਾਂ ਨੂੰ ਪੁੱਛਦਾ ਨਹੀਂ ਹੈ, ਇਹਨਾਂ ਦੀ ਇੰਨੀ ਕੋਈ ਖਾਸ ਪੁੱਛ ਨਹੀਂ ਹੈ ਜੀ। ਇਹਨਾਂ ਦੀ ਪਾਵਰਾਂ ਮੈਨੂੰ ਲੱਗਦੀਆਂ ਤਾਂ ਹੈ ਨਹੀਂ ਕਿਸੇ ਕੰਮ ਦੀਆਂ ਹੈ ਜੀ, ਤਾਂ ਇਹਨਾਂ ਨੂੰ ਕੋਈ ਇੰਨਾ ਸੀਰੀਅਸਲੀ ਲੈਂਦਾ ਨਹੀਂ ਹੈ। ਈਵਨ then ਕਿ ਅਸੀਂ ਵੀ ਇੱਕ ਆਮ ਆਦਮੀ ਪਾਰਟੀ ਆਮ ਨਾਗਰਿਕ ਹੋਣੇ ਦੇ ਨਾਤੇ ਅਸੀਂ ਵੀ ਇਹਨਾਂ ਨੂੰ ਸੀਰੀਅਸ ਲੈਂਦੇ ਨਹੀਂ, ਕਿਉਂਕਿ ਇਹਨਾਂ ਨੇ ਕੰਮ ਹੀ ਨਹੀਂ ਕਰੇ, ਆਪਣੀ ਇਮੇਜ ਹੀ ਨਹੀਂ ਇੱਦਾਂ ਦੀ ਬਣਾਈ ਕਿ ਅਸੀਂ ਇਹਨਾਂ ਨੂੰ ਰਿਸਪੈਕਟ ਕਰੀਏ ਜੀ।
ਤਾਂ ਕਰਕੇ ਇਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ।
ਠੀਕ ਹੈ ਜੀ। ਤੇ ਬਿਲਕੁਲ ਹੋਰ ਵੀ ਇੱਥੇ ਲੋਕ ਨੇ। ਇਹ ਸਰਦਾਰ ਸਾਹਿਬ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਮੈਂ ਉਰੇ ਰਹਿੰਦਾ ਮੈਂ।
ਤੇ ਅਨਮੋਲ ਗਗਨ ਮਾਨ ਨੇ ਕਿੰਨਾ ਕੁ ਵਿਕਾਸ ਕਰਵਾਇਆ ਇੱਥੇ ਜੀ?
ਤਾਂ ਕੋਈ ਵਿਕਾਸ ਨਹੀਂ, ਆਹ ਵਿਕਾਸ ਦੇਖ ਲਓ ਕਰਾਇਆ ਵਾ ਇਹਨੇ ਸਾਹਮ, ਕੋਈ ਵੀ ਵਿਕਾਸ ਨਹੀਂ ਕਰਾਇਆ। ਬੁਰਾ ਹਾਲ ਹੈ ਪਾਣੀ ਵਾਣੀ ਦਾ, ਲੰਘਣ ਨੂੰ ਰਸਤਾ ਨਹੀਂ ਹੈਗਾ ਉਰੇ ਕਿਤੇ ਵੀ। ਤਾਂ ਚੱਕਰ ਕੋਈ ਤਾਂ ਇਹ ਤਾਂ ਚੰਗਾ ਹੋ ਗਿਆ ਅਸਤੀਫਾ ਦੇਗੀ, ਲੋਕਾਂ ਨੇ ਵੋਟਾਂ ਨਹੀਂ ਪਾਉਣੀ ਤੈਨੂੰ ਇੱਕ ਵੀ।
ਉਹ ਕਹਿੰਦੇ ਅਸੀਂ ਤਾਂ ਕ੍ਰਾਂਤੀ ਲਿਆਂਦੀ 3 ਸਾਲਾਂ 'ਚ, ਬੀਬਾ ਜੀ ਕਹਿੰਦੇ ਅਸੀਂ ਕ੍ਰਾਂਤੀ ਲੈ ਕੇ ਆਂਦੀ ਜੀ।
ਆਹ ਕ੍ਰਾਂਤੀ ਲੈਂਦੀ ਹੈ, ਇੱਧਰ ਦੇਖੋ ਪਾਣੀ ਭਰਿਆ ਵਾ, ਇੱਧਰ ਵੀ ਪਾਣੀ ਭਰਿਆ ਵਾ, ਬੁਰਾ ਹਾਲ ਕਰਿਆ ਵਾ। ਇਹਦਾ ਤਾਂ ਪਹਿਲਾਂ ਹੀ ਛੱਡ ਕੇ ਠੀਕ ਰਹਿ ਗਏ, ਵੋਟ ਨਹੀਂ ਪੈਣੀ ਇਹਨਾਂ ਨੂੰ ਇੱਕ ਵੀ ਉਰੇ ਤੇ।
ਤੁਹਾਨੂੰ ਕਾਰਨ ਕੀ ਲੱਗਦਾ, ਅਸਤੀਫਾ ਕਿਉਂ ਦਿੱਤਾ ਹੋਊਗਾ?
ਆਹੀ ਕਰ ਰਿਹਾ, ਵੋਟ ਕੰਮ ਨਹੀਂ ਹੋਇਆ ਕੋਈ ਵਿਕਾਸ ਦਾ, ਬੁਰਾ ਹਾਲ ਹੈ ਉਰੇ, ਕਿਤੇ ਵੋਟ ਨਹੀਂ ਪਾਉਣੀ ਕਿਸੇ ਨੇ ਉਰੇ, ਸਾਰੇ ਤੰਗ ਹੈ, ਪਿੰਡਾਂ ਵਾਲੇ ਸਾਰੇ ਆ ਗਏ, ਆਹ ਸਵੈੜੀਆਂ ਸਾਰੇ ਤੰਗ ਹੈ।
ਹਾਂਜੀ।
ਕੀਤੇ ਵੱਡੇ ਵੱਡੇ ਵਾਅਦੇ ਕੀਤੇ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਹੋਇਆ ਕੁਛ ਨਹੀਂ ਉਹਨਾਂ ਤੋਂ। ਤੇ ਹੁਣ ਭੱਜਣਾ ਹੀ ਹੈ, ਇਹ ਸਾਰੇ ਭੱਜਣਗੇ। ਇਹਨਾਂ ਦੇ ਕਰਪਟ ਲੀਡਰ ਸਾਰੇ ਭੱਜਣੇ ਨੇ, ਬਹੁਤ ਜ਼ਿਆਦਾ ਨੇ। ਇਹ ਇਕੱਲੇ ਅਨਮੋਲ ਗਗਨ ਮਾਨ ਨਹੀਂ ਹੈ, ਕਾਫੀ ਆ।
ਇਹ ਜਦੋਂ ਅਨਮੋਲ ਗਗਨ ਮਾਨ ਨੂੰ ਜਿਤਾਇਆ,
ਹੁਣ ਇਹ ਟਾਈਮ ਇਹਨਾਂ ਦਾ ਟਾਈਮ ਰਹਿ ਗਿਆ ਥੋੜਾ ਵਾ, ਹੁਣ ਸਾਲ ਡੇਢ ਸਾਲ 2 ਸਾਲ 1.5 ਸਾਲ ਰਹਿ ਗਿਆ ਹੁਣ ਇਹਨਾਂ ਦਾ, ਉਹ ਹੁਣ ਜਾਣਗੇ ਹੌਲੀ ਹੌਲੀ, ਆਪਦੀ ਲੱਤ ਪਿੱਛੇ ਖਿੱਚਣਗੇ ਸਾਰੇ।
ਜਦੋਂ ਅਨਮੋਲ ਗਗਨ ਮਾਨ ਨੂੰ ਤੁਸੀਂ ਜਿਤਾਇਆ ਸੀਗਾ, ਉਮੀਦ ਸੀਗੀ ਕਿ ਵਿਕਾਸ ਹੋਊਗਾ ਜੀ?
ਉਮੀਦ ਸੀ ਤੁਹਾਨੂੰ ਮਿਲਦਾ ਸੀ, ਅਸੀਂ ਇੱਦਾਂ ਕਰਾਂਗੇ, ਅਸੀਂ ਆਹ ਕੁਛ ਕਰਾਂਗੇ, ਆਹ ਦੇਖ ਲਓ ਤੁਹਾਡੇ ਸਾਹਮਣੇ ਆ।
ਇਹ ਸੋਚਿਆ ਸੀਗਾ ਕਿ 3 ਸਾਲ ਬਾਅਦ ਅਸਤੀਫਾ ਦੇ ਦੇਣਗੇ ਜੀ?
ਨਹੀਂ ਜੀ, ਇਹ ਬਿਲਕੁਲ ਨਹੀਂ ਸੀ ਸੋਚਿਆ। ਸਾਨੂੰ ਲੱਗਿਆ ਸੀਗਾ ਵੀ ਇਹ ਚਲੋ ਇੱਕ ਆਮ ਮਤਲਬ ਨੋਰਮਲ ਘਰਾਂ ਦੇ ਹੈ, ਵੀ ਸਾਨੂੰ ਲੱਗਿਆ ਵੀ ਸੀ ਇਹ ਸ਼ਾਇਦ ਵਿਕਾਸ ਕਰਨਗੇ। ਈਵਨ then ਮੇਰੇ ਕੋਲ ਇਹਨਾਂ ਦੀ ਇੱਕ ਵੀਡੀਓ ਵੀ ਸੰਭਾਲੀ ਪਈ ਹੈ ਜਿਹਦੇ 'ਚ ਇਹ ਕਹਿੰਦੇ ਜੀ 5 ਮਿੰਟ 'ਚ MSP ਦੇਵਾਂਗੇ।
ਚੁਟਕੀ ਮਾਰ ਕੇ।
ਹਾਂਜੀ ਹਾਂ, ਉਹ ਕਹਿੰਦੇ ਸੀਗੇ, ਉਹ ਵੀਡੀਓ ਮੇਰੇ ਕੋਲ ਪਈ ਹੈ। ਮੈਂ ਸੋਚਦਾ ਵੀ ਮੈਂ ਸਪੀਕਰ ਵੀ ਰੱਖਿਆ ਵਾ ਇੱਕ ਵੱਡਾ, ਵੀ ਜਦੋਂ ਅਨਮੋਲ ਗਗਨ ਮਾਨ ਸਾਡੇ ਕਿਤੇ ਲਾਗੇ ਛਾਗੇ ਆਉਣਗੇ ਨਾ, ਮੈਂ ਉਹ ਵੀਡੀਓ ਚਲਾਊਂਗਾ। ਉਹ ਮੈਨੂੰ ਅੱਜ ਤੱਕ ਮੌਕਾ ਹੀ ਨਹੀਂ ਮਿਲਿਆ। ਹੁਣ ਮੌਕਾ ਤਾਂ ਮਿਲਦਾ ਜੇ ਅਨਮੋਲ ਗਗਨ ਮਾਨ ਆਉਂਦੇ ਤਾਂ ਅਸੀਂ ਉਹ ਵੀਡੀਓ ਸੁਣਾਉਂਦੇ ਕਿ ਮੈਡਮ ਜੀ ਪਹਿਲਾਂ ਤੁਸੀਂ ਇਹ ਕਹਿੰਦੇ ਸੀਗੇ MSP ਤਾਂ ਚਲੋ ਬਹੁਤ ਵੱਡਾ ਵਾਅਦਾ ਏ, ਉਸ ਤੋਂ ਪਹਿਲਾਂ ਆਪਣਾ ਲੋਕਲੀ ਦੇਖ ਲੈਣ ਨਾ ਵੀ ਇਹ ਕੀ ਹਾਲਾਤ ਨੇ, ਉਸ ਤੋਂ ਬਾਅਦ ਵੱਡੀ ਗੱਲ ਕਰਨ ਜੀ। ਉਹਨਾਂ ਨੇ ਬੜੇ ਮਾੜੇ ਹਾਲਾਤ ਕੀਤੇ ਨੇ ਜੀ, ਸਾਨੂੰ ਹੀ ਪਤਾ ਅਸੀਂ ਇੱਥੇ ਕਿਵੇਂ ਸਰਵਾਈਵ ਕਰ ਰਹੇ ਹਾਂ।
ਇਹ 5 ਮਿੰਟਾਂ 'ਚ MSP ਦਿਵਾਉਣ ਵਾਲੀ ਬੀਬੀ ਅਨਮੋਲ ਗਗਨ ਮਾਨ, ਉਹਨਾਂ ਨੇ 5 ਸਾਲ ਵੀ ਜਿਹੜੇ ਆਪਣੇ ਕਾਰਜਕਾਲ ਦੇ ਕਿਉਂ ਨਹੀਂ ਪੂਰੇ ਕੀਤੇ? ਉਹਦੇ ਪਿੱਛੇ ਕਾਰਨ ਤੁਸੀਂ ਕੀ ਮੰਨਦੇ ਹੋ ਔਰ ਕੀ ਸੋਚਦੇ ਹੋ ਜੀ?
ਜੀ ਮੈਨੂੰ ਤਾਂ ਇਦਾਂ ਹੀ ਲੱਗਦਾ ਵੀ ਉਹਨਾਂ ਨੂੰ ਸ਼ਾਇਦ ਕੁਰਸੀ ਨਾਲ ਹੁਣ ਆਪਣਾ ਮਤਲਬ ਪੂਰਾ ਹੋ ਗਿਆ ਸੀਗਾ। ਤੇ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀ ਸਵਾਲਾਂ ਤੋਂ ਭੱਜਣਾ। ਹੁਣ ਜਾ ਕੇ ਹਰ ਕੋਈ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰੇਕ ਬੰਦਾ ਇਹੀ ਗੱਲ ਪੁੱਛਦਾ ਵੀ ਮੈਡਮ ਜੀ ਤੁਸੀਂ ਕੀਤਾ ਕੀ ਹੈ। ਹੁਣ ਉਹ ਦੱਸਣ ਨੂੰ ਕੁਝ ਹੈ ਨਹੀਂ, ਕੀਤਾ ਕੁਝ ਨਹੀਂ ਉਹਨਾਂ ਨੇ ਜੀ, ਆਪਣੇ ਰਿਸ਼ਤੇਦਾਰ ਸੈੱਟ ਕੀਤੇ ਨੇ ਤੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਨੇ ਜੀ। ਮੈਨੂੰ ਲੱਗਦੀ ਹੁਣ ਥੋੜੇ ਟਾਈਮ 'ਚ ਕੋਈ ਨਾ ਕੋਈ ਗੱਲ ਨਿਕਲ ਕੇ ਬਾਹਰ ਆਊਗੀ, ਮੈਨੂੰ ਲੱਗਦੀ ਇਹ ਵੀ ਸ਼ਾਇਦ ਈਡੀ ਦੇ ਚੱਕਰਾਂ 'ਚ ਫਸ ਹੀ ਜਾਣਗੇ ਜੀ। ਕੁਛ ਨਾ ਕੁਛ ਤਾਂ ਹੋਊਗਾ ਹੀ, ਕਿਉਂਕਿ ਇਹ ਥੋੜੇ ਟਾਈਮ 'ਚ ਨਿਕਲੂਗੀ, ਹਜੇ ਕੁਛ ਗੱਲ ਪਤਾ ਨਹੀਂ ਜੀ ਲੱਗ ਰਹੀ ਇਹਦੇ ਬਾਰੇ ਕਿ ਇਹਨਾਂ ਨੇ ਅਸਤੀਫਾ ਕਿਉਂ ਦਿਆ।
ਅੱਛਾ, ਬੀਬਾ ਅਨਮੋਲ ਗਗਨ ਮਾਨ ਨੂੰ ਤੁਸੀਂ ਕੀ ਕਹੋਗੇ ਜੀ? ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਜੀ ਸਾਡੇ ਕੋਲ ਤਾਂ ਕੁਛ ਨਹੀਂ ਹੈ ਜੀ ਕਹਿਣੇ ਨੂੰ, ਸਾਡੇ ਕੋਲ ਤਾਂ ਇਹੀ ਹੈ ਵੀ ਬਸ ਮਾਫੀ ਮੰਗ ਲਵਾਂ ਆਪਣੇ ਹਲਕੇ ਦੇ ਲੋਕਾਂ ਤੋਂ, ਤਾਂ ਸ਼ਾਇਦ ਉਹਨਾਂ ਦਾ ਕੁਛ ਭਲਾ ਹੋ ਜਾਵੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਭਾਈ ਸਾਹਿਬ, ਕਿੰਨਾ ਕੁ ਵਿਕਾਸ ਹੋਇਆ ਖਰੜ ਹਲਕੇ ਦਾ ਜੀ?
ਸਰ, ਉਰੇ ਮੈਂ 3 ਸਾਲ ਤੋਂ ਦੇਖ ਰਿਹਾ, ਉਰੇ ਕੋਈ ਵੀ ਵਿਕਾਸ ਨਹੀਂ ਹੋਇਆ। ਇਹ ਜਿੰਨੇ ਵੀ ਬੰਦੇ ਖੜੇ ਹੈ, ਤੁਸੀਂ ਇੱਕ ਇੱਕ ਬੰਦੇ ਤੋਂ ਪੁੱਛ ਸਕਦੇ ਹੋ ਕਿ ਉਰੇ ਕੁਝ ਵੀ, ਆਪਾਂ ਰੋਜ਼ ਹੀ ਉਰੇ ਜਦ ਬਾਹਰ ਨਿਕਲਦੇ ਆ, ਇਹ ਵੀ ਨਹੀਂ ਪਤਾ ਕਿ ਦਫ਼ਤਰ ਪਹੁੰਚ ਪਾਉਂਗੇ ਕਿ ਨਹੀਂ ਪਹੁੰਚ ਪਾਉਂਗੇ। ਉਰੇ ਫਲੈਟ ਸਭ ਨੇ ਕਿਸ਼ਤਾਂ ਵਿੱਚ ਲਿੱਤੇ ਹੈ।
ਤੇ ਬਾਈ ਜੀ, ਗਲੇ 'ਚ ਚੈਨੀ ਜਿਹੜੀ ਸੋਨੇ ਦੀ ਪਾਈ ਹੈ ਜੀ?
ਹਾਂਜੀ, ਸੋਨੇ ਦੀ ਪਾਈ ਹੈ।
ਕਹਿੰਦੇ ਲਾਅ ਐਂਡ ਆਰਡਰ ਬੜਾ ਖਰਾਬ ਹੈ ਪੰਜਾਬ ਦਾ।
ਨਹੀਂ, ਇੰਨਾ ਵੀ ਖਰਾਬ ਨਹੀਂ ਹੈ ਕਿ ਜਿੰਨਾ ਤੁਸੀਂ ਮਤਲਬ ਕਿ ਸੋਚ ਰਹੇ ਹੋ।
ਤੇ ਖਰੜ ਦਾ ਸਹੀ ਹੈ ਜੀ?
ਹਾਂਜੀ, ਖਰੜ ਦਾ ਨੋਰਮਲ ਹੈ ਉਰੇ ਵੈਸੇ।
ਬਿਲਕੁਲ ਜੀ, ਲਾਅ ਐਂਡ ਆਰਡਰ ਠੀਕ ਹੈ, ਵਿਕਾਸ ਬੇਸ਼ੱਕ ਨਹੀਂ ਹੋਇਆ, ਇਹ ਗੱਲ ਸਹੀ ਹੈ ਜੀ?
ਹਾਂਜੀ, ਇਹ ਗੱਲ ਸਹੀ ਹੈ। ਵਿਕਾਸ ਨਹੀਂ ਕਰ ਰਹੇ, ਸ਼ੁਰੂ ਤੋਂ ਨਹੀਂ ਕਰ ਰਹੇ। ਸਾਰੇ ਜਨਤਾ ਉਰੇ ਪਰੇਸ਼ਾਨ ਹੈ।
ਲੋਕ ਬੰਦੇ ਆਫਿਸ ਨਹੀਂ ਆ ਪਾਉਂਦੇ ਉਰੇ। ਇਹ ਨਹੀਂ ਪਤਾ ਕਿ ਉਰੇ ਐਮਰਜੈਂਸੀ ਵਿੱਚ ਕੋਈ ਪੁਲਿਸ ਵਾਲੇ ਨਹੀਂ ਪਹੁੰਚ ਪਾਉਂਦੇ, 2-2 ਘੰਟੇ ਉਰੇ ਆ ਹੀ ਨਹੀਂ ਪਾਉਂਦੇ, ਤੇ ਲਾਅ ਐਂਡ ਆਰਡਰ ਕਿੱਦਾਂ ਠੀਕ ਹੋਏਗਾ?
ਠੀਕ ਹੈ, ਠੀਕ ਹੈ ਜੀ, ਬਿਲਕੁਲ। ਤਾਂ ਇੱਧਰ ਸਰਦਾਰ ਸਾਹਿਬ ਨੇ। ਸਰਦਾਰ ਸਾਹਿਬ, ਇਸੇ ਹਲਕੇ ਦੇ, ਇਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਕਿੰਨਾ ਕੁ ਵਿਕਾਸ ਹੋਇਆ ਹੈ ਜੀ ਖਰੜ ਹਲਕੇ ਦਾ?
ਵਿਕਾਸ ਨਾਮ ਤੇ ਦੇਖ ਲਓ ਤੁਸੀਂ, ਸਾਰੇ ਥਾਂ ਤੇ ਪਾਣੀ ਖੜਾ ਵਾ। ਪਾਣੀ ਦਾ ਵਿਕਾਸ ਹੋਇਆ, ਪਾਣੀ ਵੱਧ ਰਿਹਾ ਸੜਕਾਂ ਤੇ, ਹੋਰ ਕੁਝ ਨਹੀਂ ਹੋ ਰਿਹਾ।
ਉਹ ਜਿਹੜੀ ਕ੍ਰਾਂਤੀ ਦੀ ਗੱਲ ਬੀਬਾ ਅਨਮੋਲ ਗਗਨ ਮਾਨ ਕਰਦੇ ਸੀਗੇ, ਉਹ ਕ੍ਰਾਂਤੀ ਆਈ ਨਹੀਂ ਇੱਥੇ ਜੀ?
ਕ੍ਰਾਂਤੀ ਕਿੱਥੇ ਆਣੀ ਹੈ? ਤੁਸੀਂ ਰਾਹ ਵੇਖ ਲਓ, ਹਰ ਰਾਹ ਤੇ ਪਾਣੀ ਖੜਾ ਵਾ। ਇਹੋ ਜਿਹੀ ਕ੍ਰਾਂਤੀ ਹੈ। ਰੋਡ ਟੁੱਟੇ ਪਏ ਆ ਤੇ ਥਾਂ ਥਾਂ ਤੇ ਪਾਣੀ ਖੜਾ ਵਾ, ਇਹ ਕ੍ਰਾਂਤੀ ਹੈ ਬਸ। ਕ੍ਰਾਂਤੀ ਦੇ ਨਾਮ ਤੇ ਸਿਰਫ ਮਤਲਬ ਸਾਨੂੰ ਟੁੱਟੀਆਂ ਸੜਕਾਂ ਔਰ ਥਾਂ ਥਾਂ ਤੇ ਪਾਣੀ ਖੜਾ ਵਿਖ ਰਿਹਾ।
ਅਸਤੀਫੇ ਬਾਰੇ ਖਰੜ ਹਲਕੇ ਦੇ ਲੋਕ ਕੀ ਸੋਚਦੇ ਆ ਜੀ?
ਅਸਤੀਫਾ ਮੈਨੂੰ ਲੱਗਦਾ ਇਸੇ ਲਈ ਦਿੱਤਾ ਕਿ ਉਹਨਾਂ ਦਾ ਹੱਥ ਖੜੇ ਹੋ ਗਏ ਜੀ ਕਿ ਕੰਮ ਹੋ ਨਹੀਂ ਪਾ ਰਿਹਾ। ਨਾਲੇ ਮੌਕਾ ਉਹਨਾਂ ਨੂੰ ਇਹ ਮਿਲ ਗਿਆ ਕਿ ਹੁਣ ਉਹਨਾਂ ਦਾ ਜੋ ਉਹਨਾਂ ਨੇ ਖਾਣਾ ਸੀ ਖਾ ਲਿਆ, ਹੁਣ ਦੂਸਰੇ ਬੰਦੇ ਖਾਣਗੇ ਜੀ। ਜੋ ਵੀ ਟਾਈਮ ਰਹਿ ਗਿਆ ਹੁਣ ਦੂਸਰੇ ਬੰਦੇ ਖਾਣਗੇ। ਬਸ ਇਹ ਹੈਗੇ, ਰਲ ਮਿਲ ਕੇ ਖਾਓ, ਇਹ ਉਹਨਾਂ ਦਾ ਹਾਂ ਇਹ ਹਿਸਾਬ ਹੈ ਜੀ, ਮੈਨੂੰ ਇਹੀ ਲੱਗ ਰਿਹਾ।
ਮਤਲਬ ਵੰਡ ਛਕੋ ਖੰਡ ਛਕੋ, ਉਹ ਵਾਲਾ ਹਿਸਾਬ ਹੈ।
ਬਸ ਮੈਂ ਤੇ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਲਾਸਟ ਟਾਈਮ ਤੇ ਆਪਣਾ ਕੁਝ ਵਿਕਾਸ ਵਿਖਾ ਦਿਓ। ਜੇ ਤੁਸੀਂ ਹੁਣ ਵੀ ਨਹੀਂ ਵਿਖਾਇਆ ਤਾਂ ਤੁਹਾਨੂੰ ਵੋਟਾਂ ਸੁਆਹ ਮਿਲਣੀਆਂ, ਤੁਹਾਨੂੰ ਵੋਟਾਂ ਤੇ ਨਹੀਂ ਮਿਲਣੀਆਂ ਮੈਨੂੰ ਲੱਗਦਾ ਤੁਹਾਨੂੰ।
ਇੱਕ ਵੋਟਰ ਹੋਣ ਦੇ ਨਾਤੇ ਬੀਬਾ ਅਨਮੋਲ ਗਗਨ ਮਾਨ ਨੂੰ ਕੀ ਕਹੋਗੇ? ਖਰੜ ਦੇ ਵਸਨੀਕ ਹੋਣ ਦੇ ਨਾਤੇ ਉਹਨਾਂ ਨੂੰ ਕੀ ਕਹੋਗੇ ਜੀ?
ਮੈਂ ਤੇ ਇਹੀ ਕਹਾਂਗਾ, ਜੇ ਹੁਣ ਵੀ ਤੁਸੀਂ ਵੋਟਾਂ ਲੈਣੀਆਂ ਤੇ ਤੁਸੀਂ ਹੁਣ ਵਿਕਾਸ ਕਰ ਦਿਓ, ਤੁਹਾਨੂੰ ਹੁਣ ਵੀ ਆਮ ਆਦਮੀ ਨੂੰ ਵੋਟਾਂ ਮਿਲ ਜਾਣਗੀਆਂ। ਨਹੀਂ ਤੇ ਮੈਨੂੰ ਤਾਂ ਨਹੀਂ ਲੱਗਦਾ ਤੁਹਾਨੂੰ ਵੋਟਾਂ ਮਿਲਣਗੀਆਂ ਇਸ ਮਤਲਬ ਵਿਕਾਸ ਦੇ ਹਿਸਾਬ ਨਾਲ।
ਤੇ 92 ਤੋਂ ਵੱਧ ਲੋਕ MLA 2027 ਦੇ ਵਿੱਚ ਬਣਾਉਣਗੇ ਜੀ?
ਮੈਨੂੰ ਤਾਂ ਨਹੀਂ ਲੱਗਦਾ ਸਰ, ਮੈਨੂੰ ਤਾਂ ਨਹੀਂ ਲੱਗਦਾ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਤਾਂ ਅੰਤ ਦੇ ਵਿੱਚ ਬਾਈ ਜੀ ਹੁਣਾਂ ਤੋਂ ਸੁਨੇਹਾ ਜ਼ਰੂਰ ਲਵਾਂਗੇ। ਬਾਈ ਜੀ, ਤੁਸੀਂ ਕੋਈ ਅਨਮੋਲ ਗਗਨ ਮਾਨ ਨੂੰ ਮੈਸੇਜ ਦੇਣਾ ਚਾਹੋਗੇ ਜੀ?
ਮੈਸੇਜ ਤਾਂ ਮੇਰੇ ਇੱਕ ਵੀਰ ਨੇ ਮੈਸੇਜ ਦਿੱਤਾ ਹੈਗਾ, ਬੜਾ ਵਧੀਆ ਮੈਸੇਜ ਦਿੱਤਾ ਕਿ ਮਾਫੀ ਮੰਗ ਲਈ ਜਾਵੇ, ਤਾਂ ਬਹੁਤ ਸੋਹਣਾ ਮੈਸੇਜ ਹੈ, ਕਿਉਂਕਿ ਬਹੁਤ ਪ੍ਰੋਮਿਸਿਸ ਕਰਕੇ ਅਨਮੋਲ ਗਗਨ ਮਾਨ ਜੀ ਨੇ ਬਹੁਤ ਪ੍ਰੋਮਿਸਿਸ ਕੀਤੇ। ਤਾਂ ਮੈਨੂੰ ਲੱਗਦਾ ਕਿ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ, ਉਹਨਾਂ ਨੂੰ ਜਿਹੜੇ ਉਹਨਾਂ ਨੇ ਕਿਹਾ ਕਿ ਹੁਣ ਕਾਰਪੋਰੇਸ਼ਨ ਦੇ ਵਿੱਚ ਸਾਰੀ ਉਹਨਾਂ ਦੀ ਹੈ, ਪ੍ਰਧਾਨ ਵੀ ਉਹਨਾਂ ਦਾ ਆ ਗਿਆ, ਤਾਂ ਉਹਨਾਂ ਨੂੰ ਜਿਹੜਾ ਆਪਣਾ ਟੈਨੂਅਰ ਪੂਰਾ ਕਰਨਾ ਚਾਹੀਦਾ ਸੀ ਪੂਰਾ ਕਰਕੇ, ਕਿਉਂਕਿ ਉਹਨਾਂ ਨੂੰ ਸਾਰੀ ਸਥਿਤੀ ਦਾ ਪਤਾ ਸੀਗਾ। ਹੁਣ 6 ਮਹੀਨੇ ਤਾਂ ਵੈਸੇ ਹੀ ਗੈਪ ਲੰਘ ਗਿਆ, 6 ਮਹੀਨੇ ਦਾ 6 ਮਹੀਨੇ ਬਾਅਦ ਇਲੈਕਸ਼ਨ ਹੋਣੇ ਨੇ, ਉਸ ਤੋਂ ਬਾਅਦ ਨਵਾਂ ਬੰਦਾ ਚੁਣਿਆ ਜਾਊਗਾ। ਨਵਾਂ ਬੰਦਾ ਕਿਹੜੀ ਪਾਰਟੀ ਦਾ ਆਊਗਾ, ਕਿਹੜੀ ਪਾਰਟੀ ਦਾ ਨਹੀਂ ਆਊਗਾ, ਉਹ ਇੱਕ ਬਹੁਤ ਵੱਡਾ ਖਰੜ ਵਾਸੀਆਂ ਲਈ ਉਹ ਵੀ ਇੱਕ ਪੁਸ਼ਬੈਕ ਹੋਊਗਾ, ਕਿਉਂਕਿ ਹੁਣ ਪ੍ਰਧਾਨ ਵੀ ਉਹਨਾਂ ਦੀ ਪਾਰਟੀ ਹੈ।
ਹੁਣ ਤਾਂ ਪ੍ਰਧਾਨ ਵੀ ਉਹਨਾਂ ਦੀ ਪਾਰਟੀ ਦਾ।
ਇਸ ਕਰਕੇ ਉਹਨਾਂ ਨੂੰ ਚਾਹੀਦਾ ਸੀਗਾ ਤੇ ਆਮ ਆਦਮੀ ਪਾਰਟੀ ਜੇ ਕਿਸੇ ਦੇ ਪ੍ਰੈਸ਼ਰ ਦੇ ਨੀਚੇ ਕੁਝ ਵੀ ਹੈ, ਕਿਸੇ ਵੀ ਤਰੀਕੇ ਨਾਲ ਅਸਤੀਫਾ ਦਿੱਤਾ ਗਿਆ ਤਾਂ ਉਹਨਾਂ ਨੂੰ ਨਹੀਂ ਦਵਾਉਣਾ ਚਾਹੀਦਾ ਸੀਗਾ। ਇਹ 1.5 ਸਾਲ ਟੈਨੂਰ ਉਹਨਾਂ ਨੂੰ ਪੂਰਾ ਕਰਕੇ ਉਹਨਾਂ ਨੂੰ ਪ੍ਰੈਸ਼ਰ ਦੇ ਕੇ ਕੰਮ ਕਰਾਉਣਾ ਚਾਹੀਦਾ ਸੀ ਕਿ ਤੁਸੀਂ ਕੰਮ ਕਰੋ, ਰੈਦਰ ਦੈਨ ਅਸਤੀਫਾ ਦੇਣ ਦੇ। ਅਸਤੀਫਾ ਦੇ ਕੇ ਇਹਨਾਂ ਨੇ ਜਿਹੜੇ ਵੋਟਰ ਬੰਦੇ ਨੇ, ਸਾਡੇ ਵਰਗੇ ਬੰਦੇ ਨੇ, ਉਹਨਾਂ ਨਾਲ ਨਾ ਇਨਸਾਫੀ ਕੀਤੀ ਹੈ, ਕਿਉਂਕਿ ਅਸੀਂ ਉਹਨਾਂ ਨੂੰ ਜਿਤਾਇਆ, ਸਾਡੀ ਵੋਟ ਹੈ, ਅਸੀਂ ਉਹਨਾਂ ਨੂੰ ਜਿਤਾਇਆ। ਜੇ ਹੁਣ ਕੋਈ ਹੋਰ ਬੰਦਾ ਆਮ ਆਦਮੀ ਪਾਰਟੀ ਦਾ ਖੜਾ ਹੁੰਦਾ ਤਾਂ ਅਸੀਂ ਨਹੀਂ ਵੋਟ ਪਾਵਾਂਗੇ, ਅਸੀਂ ਆਮ ਆਦਮੀ ਪਾਰਟੀ ਨੂੰ ਨਹੀਂ ਵੋਟ ਪਾਵਾਂਗੇ, ਅਸੀਂ ਇੱਕ ਨਵੀਂ ਪਾਰਟੀ ਚੁਣਾਂਗੇ ਕਿ ਕਿਹੜੀ ਪਾਰਟੀ ਆਊਗੀ, ਅਸੀਂ ਉਸ ਪਾਰਟੀ ਨੂੰ ਵੋਟ ਪਾਵਾਂਗੇ, ਕਿਉਂਕਿ ਹੁਣ ਆਮ ਆਦਮੀ ਪਾਰਟੀ ਨੇ ਜੋ ਕਰਕੇ ਦਿਖਾਇਆ ਸਾਡੇ ਲਈ ਉਹ ਨਕਾਰਾ ਸਾਬਤ ਹੋਇਆ।
ਇਹ ਮਨ ਅੱਕ ਗਿਆ ਆਮ ਆਦਮੀ ਪਾਰਟੀ ਤੋਂ ਜੀ?
ਬਿਲਕੁਲ ਜੀ, ਬਿਲਕੁਲ, ਪੂਰਾ ਪੂਰਾ ਮਨ ਅੱਕ ਗਿਆ।
ਜਦੋਂ ਜਿਸ ਸਮੇਂ ਬਦਲਾਅ ਆਇਆ ਨਾ, ਇਲੈਕਸ਼ਨ ਹੋਈ ਹੈ, ਉਦੋਂ ਬਹੁਤ ਉਮੀਦਾਂ ਸੀ ਵੀ ਆਮ ਆਦਮੀ ਪਾਰਟੀ ਨਵੀਂ ਪਾਰਟੀ ਆਈ ਹੈ ਔਰ ਕੁਛ ਨਾ ਕੁਛ ਪੰਜਾਬ ਦੇ ਵਿੱਚ ਬਹੁਤ ਵੱਡਾ ਬਦਲਾਅ ਆਊਗਾ। ਔਰ ਸਾਡੇ ਇੱਥੇ ਹਲਕੇ ਦਾ ਸਾਨੂੰ ਇਹ ਸੀ ਵੀ ਹੁਣ ਬਹੁਤ ਖੁਸ਼ ਸੀ ਲੋਕ ਵੀ ਆਮ ਆਦਮੀ ਪਾਰਟੀ ਜਿੱਤ ਗਈ, ਆਮ ਆਦਮੀ ਪਾਰਟੀ ਜਿੱਤ ਗਈ, ਆਪਣੀਆਂ ਸੜਕਾਂ ਬਣ ਜਾਣਗੀਆਂ, ਆਪਣੇ ਸੀਵਰੇਜ ਹੋ ਜਾਣਗੇ। ਔਰ ਜੋ ਪਹਿਲਾਂ ਕਾਂਗਰਸ ਵੇਲੇ ਜਾਂ ਅਕਾਲੀਆਂ ਵੇਲੇ ਸਾਲ ਦੋ ਸਾਲ ਬਾਅਦ ਥੋੜ੍ਹੀ ਬਹੁਤੀ ਰਿਪੇਅਰ ਹੋ ਜਾਂਦੀ ਸੀ, ਉਹ ਵੀ ਨਹੀਂ ਹੋਈ।
ਮਤਲਬ ਆਮ ਆਦਮੀ ਪਾਰਟੀ ਕਾਂਗਰਸੀਆਂ ਅਕਾਲੀਆਂ ਤੋਂ ਵੀ ਮਾੜੀ ਨਿਕਲੀ ਜੀ।
3.5, 4 ਸਾਲ ਤੋਂ ਬਿਲਕੁਲ। ਇਹ ਸਾਡੇ ਏਰੀਏ ਦੇ, ਅਸੀਂ ਨਹੀਂ ਕਹਿੰਦੇ ਵੀ ਕਿਸੇ ਹੋਰ ਪਾਸੇ ਕੋਈ ਹੋਇਆ ਜਾਂ ਨਾ ਹੋਇਆ। ਅਸੀਂ ਆਪਣੇ ਏਰੀਏ ਦਾ, ਜਿੰਨਾ ਸਾਡਾ ਏਰੀਆ ਹੈ, ਖਰੜ ਦਾ ਏਰੀਆ, ਜਿਹੜੇ ਏਰੀਏ 'ਚ ਅਸੀਂ ਰਹਿ ਰਹੇ ਹਾਂ, ਇਸ ਏਰੀਏ ਦਾ ਬਿਲਕੁਲ ਹੀ ਨਾ ਮਾਤਰ ਵਿਕਾਸ ਹੈ, 1% ਵੀ ਵਿਕਾਸ ਨਹੀਂ ਹੈ।
ਠੀਕ ਹੈ ਜੀ।
ਔਰ ਗੱਡੀਆਂ, ਲੋਕਾਂ ਦੀਆਂ ਗੱਡੀਆਂ ਦੇ ਇੰਨੇ ਨੁਕਸਾਨ ਹੋ ਰਹੇ ਨੇ ਲਗਾਤਾਰ। ਔਰ ਇੱਥੇ ਲੋਕ ਨੇ ਜਿਹੜੇ ਜੋ ਇੱਥੋਂ ਬਾਹਰੋਂ ਆ ਕੇ ਲੋਕ ਰਹਿ ਰਹੇ ਨੇ ਹੈ, ਉਹ ਲਗਭਗ ਮੇਰੇ ਹਿਸਾਬ ਦੇ ਨਾਲ 10-10 ਲੱਖ ਰੁਪਏ, 8-8 ਲੱਖ ਰੁਪਏ, 7-7 ਲੱਖ ਰੁਪਏ ਸਾਲ ਦਾ ਟੈਕਸ ਪੇ ਕਰ ਰਹੇ ਨੇ। ਵਧੀਆ ਲੋਕ ਮਤਲਬ ਇੱਥੇ ਰਹਿ ਰਹੇ ਨੇ, ਪਰ ਇੱਥੇ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ। ਸਾਰੇ ਇਹਨਾਂ ਗੱਲਾਂ ਤੋਂ ਪਰੇਸ਼ਾਨ ਨੇ। ਚੰਗੇ ਸਕੂਲਾਂ 'ਚ ਬੱਚੇ ਜਾਂਦੇ ਨੇ, ਬੱਚਿਆਂ ਦੇ ਜਾਣ ਵਾਸਤੇ ਇੱਥੇ ਬੱਸਾਂ ਨਹੀਂ ਆਉਂਦੀਆਂ। ਬੱਚੇ ਆਪ ਨੌਕਰੀਆਂ ਕਰਦੇ ਨੇ, ਘਰ ਵਾਲੀਆਂ ਨੌਕਰੀਆਂ ਕਰਦੀਆਂ ਨੇ, ਬੰਦੇ ਛੱਡੇ ਹੋਏ ਨੇ, ਬੱਚਿਆਂ ਨੂੰ ਛੱਡਿਓ, ਸਾਡੇ ਬੱਚਿਆਂ ਨੂੰ ਛੱਡਿਓ। ਔਰ ਜੇ ਕਿਸੇ ਮਤਲਬ ਦੂਸਰੇ ਵਹੀਕਲ ਲੈਣ ਵਾਲੇ ਆਉਂਦੇ ਨੇ, ਮੋਟਰਸਾਈਕਲ ਵਾਲੇ ਜਾਂ ਮਤਲਬ ਗੱਡੀ ਵਾਲੇ, ਕੈਬ ਵਾਲੇ, ਉਹ ਵੀ ਇੱਥੇ ਆਉਣ ਤੋਂ ਗੁਰੇਜ਼ ਕਰਦੇ ਨੇ, ਕਹਿੰਦੇ ਜੀ ਸਾਡੇ ਵੱਸ ਦਾ ਰੋਗ ਨਹੀਂ ਹੈ। ਕੰਨਾਂ ਸਾਡੇ ਕੰਨਾਂ ਨੂੰ ਹੱਥ ਲੱਗੇ ਵੀ ਅਸੀਂ ਨਹੀਂ ਲਿਜਾ ਸਕਦੇ ਤੁਹਾਡੇ ਬੱਚਿਆਂ ਨੂੰ, ਇੰਨਾ ਮਾੜਾ ਹਾਲ ਹੈ।
ਕੁੱਲ ਮਿਲਾ ਕੇ ਬੁਰਾ ਹਾਲ ਹੀ ਹੈ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਖਰੜ ਵਿਧਾਨ ਸਭਾ ਹਲਕੇ ਦੇ ਪਿੰਡ ਛੱਜੂ ਮਾਜਰਾ ਦੇ ਵਸਨੀਕ। ਤਾਂ ਵਿਕਾਸ ਤੋਂ ਇਹਨਾਂ ਨੇ ਜਾਣੂ ਕਰਵਾਇਆ ਕਿ 3 ਸਾਲਾਂ ਦੇ ਵਿੱਚ ਅਨਮੋਲ ਗਗਨ ਮਾਨ ਹੋਰਾਂ ਨੇ ਕਿਹੋ ਜਿਹਾ ਵਿਕਾਸ ਕਰਵਾਇਆ ਹੈ। ਅਸਤੀਫੇ ਨੂੰ ਲੈ ਕੇ ਵੀ ਇਹਨਾਂ ਨੇ ਆਪਣੇ ਵਿਚਾਰ ਰੱਖੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।